ਸਤਿ ਸ਼੍ਰੀ ਅਕਾਲ ਦੋਸਤੋ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਵੇਲੇ ਜਦੋਂ SHIROMANI AKALI DAL ਭਾਜਪਾ ਦੀ ਸਰਕਾਰ ਰਿਪੀਟ ਹੋਈ ਸੀ, ਤਾਂ ਆਪਣੀ ਹਾਰ ਦੇ ਪਿੱਛੇ ਦਾ ਕਾਰਨ Captain Amrinder Singh ਨੇ ਇਹ ਦੱਸਿਆ ਸੀ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਝੂਠ ਨਹੀਂ ਮਾਰੇ, ਇਸੇ ਕਰਕੇ ਮੈਂ ਲਗਾਤਾਰ ਦੂਜੀ ਵਾਰ ਚੋਣਾਂ ਦੇ ਵਿੱਚ ਹਾਰ ਗਿਆ। ਸ਼ਾਇਦ ਇਸੇ ਕਰਕੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Captain Amrinder Singh ਨੇ ਇੰਨੇ ਵੱਡੇ ਵੱਡੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਜੋ ਕਿ ਕਦੇ ਵੀ ਪੂਰੇ ਨਹੀਂ ਕੀਤੇ ਜਾ ਸਕਦੇ। ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ ਨੂੰ Captain Amrinder Singh ਦੀ ਸਰਕਾਰ ਨੇ Captain Amrinder Singh ਨੇ ਐਜ਼ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕੀ ਸੀ ਅਤੇ ਅੱਜ ਸੋਲਾਂ ਮਾਰਚ ਦੋ ਹਜ਼ਾਰ ਅਠਾਰਾਂ ਦਾ ਸਮਾਂ ਪੂਰਾ ਸਾਲ ਇਸ ਸਰਕਾਰ ਨੂੰ ਹੋ ਚੁੱਕਿਆ ਹੈ। ਪੰਜਾਬ ਦੇ ਲੋਕ ਇਸ ਬਾਰੇ ਕੀ ਸੋਚਦੇ ਨੇ ਇੱਕ ਸਾਲ ਦੀ ਸਰਕਾਰ ਬਾਰੇ, ਇਸੇ ਤੇ ਆਧਾਰਿਤ ਹੈ ਅੱਜ ਦੀ ਸਾਡੀ ਖਾਸ ਪੇਸ਼ਕਸ਼, ਚਾਹੁੰਦਾ ਹੈ ਪੰਜਾਬ ਜਾਂ ਪਛਤਾਉਂਦਾ ਹੈ ਪੰਜਾਬ। ਪੰਜਾਬ ਦੇ ਲੋਕ ਇਸ ਸਰਕਾਰ ਬਾਰੇ, ਇੱਕ ਸਾਲ ਦੇ ਕਾਰਜਕਾਲ ਬਾਰੇ ਕੀ ਸੋਚਦੇ ਨੇ, ਤੁਹਾਨੂੰ ਦਿਖਾ ਦਿੰਦੇ ਹਾਂ।
ਮੈਂ ਤਾਂ ਖੁਸ਼ ਨਹੀਂ ਹਾਂ।
ਕਿਉਂ, ਕੀ ਗੱਲ?
ਗੱਲ ਇਹ ਕਿ ਕੋਈ ਚੀਜ਼ ਲਾਗੂ ਤਾਂ ਹੋਈ ਨਹੀਂ ਅਜੇ ਤੱਕ। ਨਸ਼ਾ ਵੀ ਉੱਥੇ ਹੀ ਹੈ, ਰੇਤਾ ਵੀ ਉੱਦਾਂ ਹੀ ਚੱਕ ਹੋ ਰਿਹਾ, ਬਾਕੀ ਕਰਜ਼ਾ ਵੀ ਉੱਦਾਂ ਹੀ ਲੋਕਾਂ ਦਾ ਚੱਲਦਾ, ਕੋਈ ਖਾਸ ਰਿਲੀਫ ਹੈ ਨਹੀਂ। ਮੁਲਾਜ਼ਮ ਬਹੁਤ ਦੁਖੀ ਹੈ ਕਿ ਇਹਨਾਂ ਨੂੰ ਤਾਂ ਇੱਕ ਪੈਸਾ ਨਹੀਂ ਮਿਲਿਆ ਜਦ ਦਾ ਰਾਜ ਆ। ਨੋ ਨੋ, ਮੈਂ ਤਾਂ ਖੁਸ਼ ਨਹੀਂ।
ਠੀਕ ਹੈ ਜੀ, ਨਾ ਕੁਛ ਇੰਨਾ ਮਾੜਾ ਕੀਤਾ ਨਾ ਵਧੀਆ ਕੀਤਾ, ਇੱਕ ਸਾਲ 'ਚ ਪਤਾ ਵੀ ਲੱਗਦਾ ਨਹੀਂ ਪਰਫਾਰਮੈਂਸ ਦਾ ਕੁਛ। ਠੀਕ ਆ, ਔਰ ਨਾ ਨਾ ਕੋਈ ਖਾਸ ਨਹੀਂ। ਸੋ
ਬਈ ਦੇਖੋ, ਆਪਾਂ ਤਾਂ ਖੁਸ਼ ਹੀ ਹੈ। According to sources of money for the government ਹੈ, ਉਹਨਾਂ ਪਾ ਖਜ਼ਾਨੇ 'ਚ ਕਿੰਨੀ ਹੈ, they are doing best.
ਕੁਝ ਹੋਰ ਲੋਕਾਂ ਕੋਲ ਇੱਥੇ ਜਾਣਦੇ ਆ। ਇੱਕ ਸਰਕਾਰ, ਇੱਕ ਸਾਲ ਹੋ ਚੁੱਕਿਆ ਸਰਕਾਰ ਬਣੇ ਨੂੰ, ਕੋਈ ਫਾਇਦਾ ਹੋਇਆ, ਕੋਈ ਖੁਸ਼ ਜਾਂ ਨਾ ਖੁਸ਼?
ਨਹੀਂ, ਇੰਨਾ ਕੋਈ ਫਾਇਦਾ ਨਹੀਂ ਕਾਕਾ ਹੋਇਆ ਹੈਗਾ। ਸਾਡਾ ਜਿਹੜੀ ਡਿਵੈਲਪਮੈਂਟ ਸੀ ਉੱਥੇ ਰੁਕੀ ਪਈ ਆ, ਸਪੈਸ਼ਲ ਜੇ ਮੋਹਾਲੀ ਦੀ ਜਿਹੜੀ ਹੈ ਡਿਵੈਲਪਮੈਂਟ ਰੁਕੀ ਪਈ ਹੈ ਪੂਰੀ।
ਮਤਲਬ ਇੱਕ ਸਾਲ 'ਚ ਕੋਈ ਫਰਕ
ਨਾ, ਵੀ are not satisfied.
ਨਹੀਂ, ਸਰਕਾਰ ਨੇ ਕੀਤਾ ਕੁਛ ਨਹੀਂ, ਲਾਰੇ ਤਾਂ ਬਹੁਤ ਲਾਏ ਕਿ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਹ ਪੰਦਰਾਂ ਜਿਵੇਂ ਜਿਵੇਂ ਮੋਦੀ ਨੇ ਕਿਹਾ ਸੀ ਪੰਦਰਾਂ ਪੰਦਰਾਂ ਲੱਖ ਹੱਕ ਦੇ ਘਰ ਅਕਾਊਂਟ 'ਚ ਆ ਜਾਏਗਾ, ਕਿਸੇ ਦੇ ਇੱਕ ਨਵਾਂ ਪੈਸਾ ਨਹੀਂ ਆਇਆ। ਉੱਲੂ ਬਣਾ ਕੇ ਵੋਟ ਲੈ, ਬਸ ਹੁਣ ਭੁੱਲ ਗਏ ਸਾਰੀ ਜਨਤਾ ਨੂੰ। ਫਿਰ ਪੰਜ ਸਾਲ ਤੋਂ ਬਾਅਦ ਫਿਰ ਪੁੱਛਣਗੇ ਵੀ ਕੀ ਕਰਨਾ ਹੁਣ।
ਖੁਸ਼ ਹੈ ਜੀ, ਅਰੂਸਾ ਆਈ ਹੋਈ ਹੈ। ਅਸੀਂ ਖੁਸ਼ ਆ, ਪਰ ਉਹਨਾਂ ਕੋਲ ਕੋਈ ਹੋਵੇ ਕੁਛ ਤੇ ਤਾਂ ਤਾਂ ਉਹ ਵੰਡਣਾ ਗਾ। ਉਹਨਾਂ ਕੋਲ ਕੱਖ ਛੱਡਿਆ ਹੀ ਨਹੀਂ ਪਿਛਲੀ ਸਰਕਾਰ ਨੇ, ਤੇ ਕੀ ਕਰਨਾ। ਮੈਂ ਤਾਂ ਸਿੱਧੀ ਗੱਲ ਕਰੂੰਗਾ ਭਾਈ, ਮੈਂ ਫੌਜੀ ਬੰਦਾ, ਕਿਉਂਕਿ ਜੇ ਪਿਛਲੇ ਕੋਈ ਛੱਡ ਜਾਂਦੇ ਤਾਂ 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 ਕੁਝ ਦਿੰਦੇ ਅਗਲੇ ਨੂੰ। ਉਹਨਾਂ ਕੋਲ ਹੈ ਹੀ ਕੱਖ ਨਹੀਂ, ਦੇਣ ਕੀ ਵਿਚਾਰੇ। ਇੱਕ ਗੱਲ ਪਾ ਖੁਸ਼
ਨੂੰ ਕੀ ਲੱਗਦਾ ਜੀ, ਖੁਸ਼ ਹੋ ਕਿ ਨਾ?
ਬੇਨਤੀ ਹੈ, ਸਾਲ ਭਰ ਚ ਕੋਈ ਡਿਵੈਲਪਮੈਂਟ ਨਵੀਂ ਨਜ਼ਰ ਨਹੀਂ ਆਈ। ਸਾਡੇ ਪਾਰਕ 'ਚ ਇੱਕ ਲਾਇਬ੍ਰੇਰੀ ਬਣੀ ਸੀ ਜਿਹੜੀ ਕਿ ਅਕਾਲੀਆਂ ਵੇਲੇ ਬਣੀ ਸੀ, ਇਹਨਾਂ ਤੋਂ ਸਾਲ ਭਰ 'ਚ ਉਦਘਾਟਨ ਹੀ ਨਹੀਂ ਹੋਇਆ। ਨੰਬਰ ਦੋ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਆਹ ਇੰਨੀ ਵੱਡੀ ਪਾਰਕ ਹੈ ਵੀ ਇਹਦੇ ਵਿੱਚ ਪੰਜ ਸੱਤ ਕੂੜਾ ਸਿੱਟਣ ਵਾਲੇ ਕੂੜੇਦਾਨ ਲਾ ਦਿਓ। ਅੱਜ ਤਾਈਂ ਇਹਦੇ ਵਿੱਚ ਕੋਈ ਨਵਾਂ ਨਹੀਂ ਲਾਇਆ, ਜਿਹੜਾ ਪੁਰਾਣਾ ਉਹ ਟੁੱਟਿਆ ਪਿਆ ਦੇਖਣਾ ਜਾ ਕੇ ਦੇਖਿਓ। ਬਾਕੀ ਅਸੀਂ ਬਿਲਕੁਲ ਸੈਟੀਸਫਾਈਡ ਨਹੀਂ, ਨਿਕੰਮੀ ਸਰਕਾਰ, ਬਿਲਕੁਲ ਨਿਕੰਮੀ।
ਖੁ ਨਾ ਖੁਸ਼ ਹੈ ਜੀ, ਕੁਛ ਨਹੀਂ ਕੀਤਾ, ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ। ਹਾਂ, ਹਰ ਗੱਲ ਤੇ ਫੇਲ ਆ ਜੀ। ਹਾਂਜੀ।
ਕੀ ਲੱਗਦਾ ਜੀ ਤੁਹਾਨੂੰ, ਖੁਸ਼ ਹੋ ਕਿ ਨਾ ਖੁਸ਼?
ਖੁਸ਼ ਅਸੀਂ, ਹਰ ਹਰ ਰੰਗ 'ਚ ਖੁਸ਼ ਅਸੀਂ।
ਇੱਕ ਸਾਲ ਹੋ ਗਿਆ Captain Amrinder Singh ਦੀ ਸਰਕਾਰ ਨੂੰ ਪੰਜਾਬ 'ਚ ਬਣਿਆ, ਖੁਸ਼ ਹੋ ਕਿ ਨਾ ਖੁਸ਼ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰਕਾਰ। ਸਰਕਾਰ ਵੀ ਕਦੀ ਮਾੜੀ ਹੋਈ ਆ? ਸਰਕਾਰਾਂ ਜਿਹੜੀਆਂ ਆਪਣੇ ਖਿਆਲ ਨਾਲ ਜਿਹੜਾ ਉਹ ਬੜਾ ਅੱਛਾ ਕੰਮ ਕਰ ਰਹੀਆਂ, ਇੰਪਰੂਵਮੈਂਟ ਕਰ ਰਹੀਆਂ। ਉਹ ਉਹਨਾਂ ਦਾ ਮਤਲਬ ਚੰਗੇ ਬੰਦੇ ਆਪਣੇ ਆਪ ਉਹਨਾਂ ਦਾ ਕ- ਕੰਮ ਕਰ ਰਹੇ ਆਪਣਾ ਵਧੀਆ, ਔਰ ਉਹ ਠੀਕ ਕੰਮ ਕਰ ਰਹੇ ਆ। ਇਹ ਗਲਤ ਵਲਤ ਤੇ ਜਿਹੜੇ ਕੰਮ ਹੁੰਦੇ ਰਹਿੰਦੇ ਆ, ਜੇ ਠ- ਕੰਮ ਕਰਾਂਗੇ ਤੇ ਫਿਰ ਕੋਈ ਨਾ ਕੋਈ ਗਲਤੀ ਹੁੰਦੀ ਹੈ, ਜੇ ਕੰਮ ਹੀ ਨਹੀਂ ਕਰਾਂਗੇ ਗਲਤੀ ਮਲਤੀ ਕਿੱਥੋਂ ਹੋਊਗੀ?
ਅਕਾਲੀਆਂ ਸਰਕਾਰ ਵੀ ਸਹੀ ਸੀ?
ਆ ਦੋਵੇਂ ਸਰਕਾਰਾਂ ਸਹੀ ਸੀ, ਆਪਣੀ ਮਰਜ਼ੀ ਨਾਲ। ਉਹ ਵੀ ਮਾੜੇ ਨਹੀਂ ਸੀ, ਚੰਗੇ ਸੀ। ਉਹਨਾਂ ਨੇ ਵੀ ਬਹੁਤ ਵਧੀਆ ਕਰਤਾ ਜਿਹੜਾ ਅ, ਜਿਹੜਾ ਜਿੰਨੇ ਵੀ ਕੰਮ ਕੀਤੇ ਆ, ਦੂਸਰੀਆਂ ਕੰਸਟਰਕਸ਼ਨ ਆ, ਰੋਡਸ ਆ ਆ ਤੇ ਆ ਜਿਹੜੀ ਬਿਜਲੀ ਦਾ ਕੰਮ ਆ ਜਿਹੜਾ, ਉਹ ਕਦੀ ਵੀ ਨਹੀਂ ਸਾਨੂੰ ਤੰਗੀ ਆਉਣ ਦਿੱਤੀ ਹੈ ਬਿਜਲੀ ਦੀ ਆ ਜਿਹੜੇ ਗਰਮੀਆਂ ਦੇ ਵਿੱਚ। ਤੇ ਹੁਣ ਵੀ ਵੇਖੋ ਸਰਕਾਰ ਹੁਣ ਵੀ ਆਂਦੇ ਆ ਵੀ ਅਸੀਂ ਅਸੀਂ ਬਿਜਲੀ ਤੇ ਪਾਣੀ ਚੰਗੀ ਤਰ੍ਹਾਂ ਦੇਵਾਂਗੇ ਤੇ ਕੋਈ ਪ੍ਰੋਬਲਮ ਨਹੀਂ ਪਾਵਾਂਗੇ ਤੁਹਾਨੂੰ, ਕੋਈ ਨਾ ਪਏਗੀ ਹੁਣ।
ਫਿਰ ਲੋਕਾਂ ਨੇ ਸਰਕਾਰ ਕਿਉਂ ਬਦਲਤੀ ਜੇ ਪਹਿਲੀ ਵੀ ਸਹੀ ਸੀ?
ਆਹ ਸਰਕਾਰ ਬਹੁਤ ਜ਼ਰੂਰੀ ਬਦਲਣੀ ਸਰਕਾਰ। ਜੇ ਅਸੀਂ ਨਾ ਬਦਲਾਂਗੇ ਤੇ ਜਿਹੜਾ ਉਹ ਜਿਹੜੀ ਪਹਿਲੀ ਸਰਕਾਰ ਆ, ਪੁਰਾਣੀ ਸਰਕਾਰ, ਉਹ ਆਪਣੀਆਂ ਮਨਮਰਜ਼ੀਆਂ ਕਰੂਗੀ। ਅਸੀਂ ਸਰਕਾਰ ਬਦਲਣਾ, ਹਰ ਹਰ ਪੰਜ ਸਾਲ ਬਾਅਦ ਸਰਕਾਰ ਬਦਲਣਾ ਚਾਹੁੰਦੇ ਆ। ਮੈਂ ਤੇ ਜੇ ਮੇਰਾ ਆਈਡੀਆ ਲੈਂਦੇ ਹੋ ਤੇ ਮੈਂ ਤੇ ਹਰ ਸਾਲ ਬਾਅਦ, ਪੰਜ ਸਾਲ ਬਾਅਦ ਸਰਕਾਰ ਦੂਸਰੀ ਸਰਕਾਰ ਦੂਸਰੀ ਜਿਹੜੀ ਆ ਉਹ ਆਉਣੀ ਚਾਹੀਦੀ, ਕਿਉਂਕਿ ਉਹ ਜਿਹੜੇ ਜਿਹੜੇ ਪਹਿਲੇ ਬੰਦੇ ਆ ਉਹ ਸਾਰੇ ਭੇਤੀ ਹੋ ਜਾਂਦੇ ਆ ਤੇ ਉਹ ਜਿਹੜਾ ਨਵੇਂ ਬੰਦੇ ਆਉਂਦੇ ਆ ਉਹ ਥੋੜਾ ਟਾਈਮ ਲਾਉਂਦੇ ਆ। ਇਸ ਕਰਕੇ ਜਿਹੜੀ ਸਰਕਾਰ ਬਦਲਣੀ ਬਹੁਤ ਜ਼ਰੂਰੀ ਆ।
ਇੱਕ ਸਾਲ ਤੁਸੀਂ ਖੁਸ਼ ਹੋ ਸਰਕਾਰ ਤੋਂ?
ਨਾ, ਜਮੇ ਨਹੀਂ। ਉਹ ਬਾਈ ਜੀ, ਹੁਣ ਕੀ ਕਹੀਏ ਵੀ ਇਹਨਾਂ ਨੇ ਕਿਹੜਾ ਕੁਝ ਕੀਤਾ ਹੈਗਾ। ਪਹਿਲਾਂ ਵਾਲੀ ਸਰਕਾਰ ਨੇ ਕਿਹੜਾ ਕੁਝ ਸੜਕਾਂ ਬਣਾਈ ਆ, ਬੜਾ ਕੁਝ ਕੀਤਾ ਹੈਗਾ। ਇਹ ਸਰਕਾਰ ਤਾਂ ਵੀ ਉਹਨਾਂ ਦੇ ਪਿੱਛੇ ਚੱਲ ਰਹੀ ਹੈ, ਪਤਾ ਨਹੀਂ ਕੀ ਕਾਰਨ ਹੈਗਾ। ਹਾਂ, I am not happy with this government.
ਆਪਣੇ ਆਪਣੇ ਰੰਗ ਆ ਸਰਕਾਰਾਂ ਦੇ। ਪਹਿਲੇ ਸਰਕਾਰ 'ਚ ਵੀ ਖਾਮੀਆਂ ਸੀਗੀਆਂ, ਕੁਝ ਗੁਣ ਵੀ ਸੀਗੇ। ਹੁਣ ਸਰਕਾਰ ਜਿਹੜੀ ਹੈ ਇਹਦੇ 'ਚ ਵੀ ਅੱਗੇ ਦੇਖਾਂਗੇ, ਕੁਝ ਗੁਣ ਵੀ ਹੋਣਗੇ, ਕੁਝ ਔਗਣ ਵੀ ਹੋਣਗੇ।
ਹੁਣ ਤੱਕ ਖੁਸ਼ ਹੋ ਕਿ ਨਾ ਖੁਸ਼? ਸਾਲ ਹੋ ਗਿਆ।
ਨਹੀਂ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਖੁਸ਼ੀ ਸਮਝੋ ਅਸੀਂ ਤਾਂ ਜਦੋਂ ਸ- ਸਾਡਾ ਤਾਂ ਠੀਕ ਹੈ ਬਸ ਕੁੱਲ ਮਿਲਾ ਕੇ ਸਾਨੂੰ।
ਚੱਲੀ ਇੱਕ ਸਾਲ ਹੋ ਗਿਆ ਜੀ, ਖੁਸ਼ ਹੋ ਕਿ ਨਾ ਖੁਸ਼?
ਬਹੁਤ ਖੁਸ਼ ਜੀ, ਬਹੁਤ ਵਧੀਆ ਸਰਕਾਰ ਆ, ਬਹੁਤ ਵਧੀਆ ਚੱਲ ਰਿਹਾ ਜੀ ਕੰਮ, ਫਸਟ ਕਲਾਸ ਕੰਮ ਚੱਲ ਰਿਹਾ, ਸਾਰੀ ਐਡਮਿਨਿਸਟ੍ਰੇਸ਼ਨ ਵਧੀਆ ਚੱਲ ਰਹੀ ਹੈ। ਦੇਖੋ ਲਾਇਬ੍ਰੇਰੀਆਂ ਖੁੱਲ ਰਹੀਆਂ ਨੇ। ਬਾਕੀ ਰਹੀ ਇਹਨਾਂ ਦੀ ਗੱਲ, ਇਹ ਤਾਂ ਬ੍ਰਾਹਮਣ ਆਦਮੀ, ਇਹਨਾਂ ਨੂੰ ਤਾਂ ਰੱਬ ਨਹੀਂ ਖੁਸ਼ ਕਰ ਸਕਿਆ, ਕੈਪਟਨ ਕੀ ਕਰੂਗਾ?
ਨਹੀਂ, ਖੁਸ਼ ਨਹੀਂ ਹਾਲੇ ਤਾਂ, ਡਾਵਾਂ ਡੋਲ ਹੈ ਕੰਮ। ਹੂੰ, ਹਾਲੇ ਕੋਈ ਮਤਲਬ ਕੁਝ ਗੱਲ ਨਹੀਂ ਬਣ ਰਹੀ। ਮਤਲਬ ਆਉਣ ਵਾਲੇ ਟਾਈਮ 'ਚ ਮਤਲਬ ਬਦਲਣੀ ਪਏਗੀ ਸਰਕਾਰ, ਪੰਜ ਸਾਲਾਂ ਬਾਅਦ ਤੇ ਬਦਲਣੀ ਬਦਲਣੀ ਹੈ, ਠੀਕ ਹੈ। ਆਪਣੇ ਅਕਾਲੀ ਆਣਗੇ ਬਸ।
ਨਹੀਂ ਵੀਰੇ, ਕਿੱਥੇ ਕੁਛ ਹੈ ਯਾਰ, ਕੁਛ ਤਾਂ ਹੋਇਆ ਨਹੀਂ, ਠੀਕ ਹੈ ਨਾ। ਅਸੀਂ ਪ੍ਰਾਈਵੇਟ ਜੋਬਾਂ 'ਤੇ ਫਿਰਦੇ ਹਾਂ, ਠੀਕ ਨਹੀਂ। ਹੁਣ ਤੱਕ ਜਿਹੜੇ ਮੁੰਡੇ ਪੜ੍ਹ ਵੀ ਰਹੇ ਆ, ਉਹ ਵੀ ਕੋਈ ਡਰਾਈਵਰੀ ਕਰ ਰਿਹਾ, ਕੁਛ ਸਾਰੇ ਇੱਦਾਂ ਦੀ ਦਿਹਾੜੀ ਕਰ ਰਹੇ ਪੜ੍ਹੇ ਲਿਖੇ ਮੁੰਡੇ। ਹਜੇ ਤੱਕ ਕੁਛ ਫਿਰ ਕਿੱਥੇ ਕੁਛ।
ਉਹ ਨੌਕਰੀ ਮੇਲੇ ਕਹਿੰਦੇ ਨੌਕਰੀਆਂ ਦੇ ਰਹੇ ਸੀ ਤਾਂ।
ਨੌਕਰੀ ਵੀਰੇ ਕੋਈ ਨੌਕਰੀ ਨਹੀਂ ਮਿਲੀ ਹੁਣ ਤੱਕ ਕਿਸੇ ਮੁੰਡੇ ਨੂੰ, ਜੇ ਮਿਲੀ ਹੋਵੇ ਤਾਂ।
ਫਿਰ ਨੌਕਰੀ ਮੇਲੇ?
ਹਾਂ, ਨੌਕਰੀ ਮਿਲਣੀ ਚਾਹੀਦੀ।
ਨਹੀਂ, ਨੌਕਰੀ ਮੇਲੇ ਜਿਹੜੇ ਸਰਕਾਰ ਵੱਲੋਂ ਲਗਾਏ ਜਾ ਰਹੇ ਹੋ, ਫਿਰ ਕੋਈ ਫਾਇਦਾ ਨਹੀਂ ਉਹਨਾਂ ਦਾ?
ਉਹਦਾ ਕੋਈ ਫਾਇਦਾ ਨਹੀਂ, ਕੁਝ ਮਿਲਿਆ ਹੀ ਨਹੀਂ, ਕਿਉਂਕਿ ਹੁਣ ਇਹਨਾਂ ਨੇ ਇੱਕ ਖੋਲ੍ਹ ਖੋਲ੍ਹਿਆ ਸੀਗਾ, ਕਹਿੰਦੇ ਕੰਪਿਊਟਰ ਦੀਆਂ ਕਲਾਸਾਂ ਲਗਾਉਣਗੇ, ਉਹ ਵੀ ਪ੍ਰਾਈਵੇਟ ਜੋਬਾਂ ਹੀ ਮਿਲਣੀਆਂ। ਉਹ ਸੱਤ ਅੱਠ ਹਜ਼ਾਰ 'ਤੇ ਤੁਹਾਨੂੰ ਪਤਾ ਹੀ ਪ੍ਰਾਈਵੇਟ ਜੋਬ ਹੀ ਦੇ ਰਹੇ, ਹੋਰ ਤਾਂ ਕੁਛ ਨਹੀਂ।
ਤੁਸੀਂ ਬਾਈ ਜੀ ਖੁਸ਼ ਹੋ? ਇੱਕ ਸਾਲ ਹੋ ਗਿਆ ਸਰਕਾਰ ਨੂੰ।
ਨਹੀਂ ਨਹੀਂ ਵੀਰੇ, ਕਿੱਥੇ ਖੁਸ਼।
ਕੀ ਕਰਨਾ ਚਾਹੀਦਾ ਸਰਕਾਰ ਨੂੰ?
ਸਰਕਾਰ ਨੂੰ ਜਿਹੜੇ ਬੰਦੇ ਰੋਜ਼ਗਾਰ ਐਵੇਂ ਫਿਰਦੇ ਆ ਵਿਹਲੇ, ਉਹਨਾਂ ਨੂੰ ਕੁਛ ਕੰਮ ਧੰਦਾ ਕਰ ਕੱਢ ਕੇ ਦੇਣਾ ਚਾਹੀਦਾ ਕੋਈ ਨਾ ਕੁਛ, ਪਰ ਨਹੀਂ ਹੋ ਰਿਹਾ ਕੁਛ ਹੁਣ।
ਕੋਈ ਫਾਇਦਾ ਨਹੀਂ ਹੋਇਆ ਸਰਕਾਰ
ਕੋਈ ਫਾਇਦਾ ਨਹੀਂ ਹੋ ਰਿਹਾ। ਨਹੀਂ, ਕੋਈ ਫਾਇਦਾ ਨਹੀਂ ਹੋ ਰਿਹਾ।
ਦੇਖੋ, ਇੱਕ ਸਾਲ 'ਚ ਇੱਕੋ ਟਾਈਮ ਤਾਂ ਸਾਰੀ ਚੀਜ਼ਾਂ ਹੁੰਦੀਆਂ ਨਹੀਂ, ਹੌਲੀ ਹੌਲੀ ਕਰਨਗੇ ਸਰਕਾਰ ਵੀ। ਹੁਣ ਜੇ ਪੁੱਛੀਏ, ਅਕਾਲੀਆਂ ਨੇ ਇੱਕ ਦਿਨ 'ਚ ਕਰਤੀਆਂ ਸੀਗੀਆਂ।
ਸਾਲ ਤੋਂ ਸਾਲ ਤੋਂ ਖੁਸ਼ ਹੋ ਕੇ ਨਾ?
ਹਾਂ, ਖੁਸ਼ ਹਾਂ ਅਸੀਂ ਤਾਂ। ਜਿਹੜੀਆਂ ਹੁਣ ਨੌਕਰੀਆਂ ਦਿੱਤੀਆਂ, ਹੁਣ ਇੱਕੋ ਲੱਖ ਤਾਂ ਸਾਰੇ ਪੰਜਾਬ ਨੂੰ ਨੌਕਰੀ ਦੇ ਨਹੀਂ ਹੁੰਦੀ, ਹੁਣ ਇੱਕ ਲੱਖ ਕੁਛ ਹਜ਼ਾਰ ਦਿੱਤੀ ਹੈ ਨੌਕਰੀ। ਟਾਈਮ ਲੱਗੂਗਾ ਹੀ, ਉਹ ਤਾਂ ਕਿਸਾਨਾਂ ਦਾ ਵੀ ਟਾਈਮ ਲੱਗੂਗਾ, ਸਾਰਾ ਕੁਝ ਠੀਕ ਹੋ ਜਾਣਾ।
ਤੁਸੀਂ ਖੁਸ਼ ਹੋ ਕਿ ਨਾ ਖੁਸ਼?
ਇਹ ਨਹੀਂ ਖੁਸ਼ ਹੈਗੇ।
ਕੋਈ ਗੱਲ ਨਹੀਂ।
ਆਪਾਂ ਨਹੀਂ ਖੁਸ਼ ਹੈਗੇ, ਬਸ ਨਹੀਂ, ਮੈਂ ਬਹੁਤ ਵਜ੍ਹਾ ਬਹੁਤ ਨੇ। ਹਾਂ ਹਾਂ।
ਤੁਸੀਂ ਖੁਸ਼ ਹੋ?
ਨਹੀਂ ਜੀ, ਅਸੀਂ ਬਿਲਕੁਲ ਨਹੀਂ ਖੁਸ਼ ਹੈ। ਇਹਨਾਂ ਨੇ ਪਹਿਲਾਂ ਕਿੰਨੇ ਸਾਡੇ ਨਾਲ ਕਰੇ, ਕਿੰਨੇ ਜਵਾਨ ਮੁੰਡੇ ਮਾਰੇ, ਹੈ ਨਾ? ਹੁਣ ਫੇਰ ਇਹੀ ਕੁਛ ਹੋਣਾ। ਹੁਣ ਕੀ ਹਾਲ ਕਰ ਰਿਹਾ ਉਹ ਕੈਪਟਨ? ਖੁਸ਼ ਹੈ ਕਿਹੜੇ ਹੈਗੇ? ਬੱਚਿਆਂ ਨੂੰ ਨੌਕਰੀਆਂ ਨਹੀਂ, ਕੁਛ ਨਹੀਂ, ਬੁਰਾ ਹਾਲ ਹੈ। ਕੁੜੀਆਂ ਗੱਲ ਇੰਨੇ ਕਾਂਡ ਹੁੰਦੇ ਜਿਹੜੇ ਕਹੇ ਨਹੀਂ ਜਾਂਦੇ। ਇਹ ਖੁਸ਼ ਹੈ? ਇੰਨਾ ਚਿਰ ਇਹਨਾਂ ਨੇ ਕਰਕੇ ਇਹਨਾਂ ਨੇ ਇੰਨੀ ਦੁਨੀਆ ਮਰਾਈ ਹੈ, ਹੁਣ ਫੇਰ ਇਹਨਾਂ ਦਾ ਇਹੀ ਹਾਲ ਹੈ। ਮੁੜ ਮੁੜ ਮੋਦੀ ਨੂੰ ਗਾਲਾਂ ਕੱਢੀ ਜਾਂਦਾ ਉਹ ਜਿਹੜਾ ਕੀ ਹੈ ਉਹਦਾ ਬੇਟਾ ਰਾਹੂ, ਹੈ ਨਾ? ਖੁਸ਼ ਕਿਆ ਸਵਾ, ਬੁਰਾ ਹਾਲ ਹੈ ਜੀ।
ਆਪਾਂ ਤਾਂ ਨਹੀਂ ਖੁਸ਼ ਹੈਗੇ, ਨਹੀਂ ਖੁਸ਼ ਹੈਗੇ।
ਕਿਉਂ?
ਇਹੋ ਹੀ ਆ ਵੇ, ਧੱਕੇ ਖਾਂਦੇ, ਜੌਬ ਮਿਲ ਨਹੀਂ ਰਹੀ ਕੁਝ ਇੱਦਾਂ ਕਰਕੇ।
ਉਹ ਤੇ ਕਹਿੰਦੇ ਨੌਕਰੀ ਮਿਲੇ, ਅਸੀਂ ਲਾ ਰਹੇ ਹਾਂ, ਜੌਬ ਦੇ ਰਹੇ ਹਾਂ ਬਹੁਤ।
ਸਾਨੂੰ ਤਾਂ ਮਿਲ ਨਹੀਂ ਰਹੀ, ਹੁਣ ਪਤਾ ਨਹੀਂ ਕਿੱਥੇ ਜਾਂਦੀ ਰਹੀ ਹੈ ਜੌਬ। ਮਤਲਬ ਨਹੀਂ ਖੁਸ਼ ਹੈਗੇ ਯਾਰ ਇਸ ਸਰਕਾਰ ਤੋਂ ਨਾ।
ਫਾਇਦਾ ਨਹੀਂ ਹੋਇਆ ਫਿਰ ਸਰਕਾਰ?
ਕੋ- ਕੁਝ ਫਾਇਦਾ ਵੀ ਨਹੀਂ ਹੈ, ਕੁਝ ਵੀ ਨਹੀਂ।
ਤੁਹਾਨੂੰ ਕੀ ਲੱਗਦਾ?
ਭਾਈ ਦੇਖੋ ਜੀ, ਸਰਕਾਰਾਂ ਚਲੋ ਆਈ ਜਾਂਦੀਆਂ, ਚਲੀ ਜਾਂਦੀਆਂ, ਉਹ ਤਾਂ ਆਪਾਂ ਨੂੰ ਪਤਾ ਹੀ ਚੱਲ ਹੀ ਰਿਹਾ ਜੀ। ਬਾਕੀ ਜਿਵੇਂ ਕੈਪਟਨ ਸਰਕਾਰ ਨੇ ਵਾਅਦੇ ਕੀਤੇ ਆ ਵੀ ਹਾਂਜੀ, ਜਿੱਦਾਂ ਵੀ ਕਿਸਾਨਾਂ ਨੂੰ ਰਾਹਤ ਮਿਲੂਗੀ, ਕਰਜ਼ੇ ਮਾਫ ਹੋਣਗੇ, ਤੇ ਮਤਲਬ ਹਜੇ ਤੱਕ ਆਪਾਂ ਨੂੰ ਕੁਝ ਵੀ ਦੇਖਣ ਨੂੰ ਮਿਲਿਆ ਨਹੀਂਗਾ ਜੀ। ਅਸੀਂ ਵੀ ਜ਼ਿਮੀਂਦਾਰਾਂ ਦੇ ਮੁੰਡੇ ਆ ਜੀ, ਸਾਨੂੰ ਵੀ ਪਤਾ ਵੀ ਕਿੱਦਾਂ ਮਾਂ ਪਿਓ ਸਾਨੂੰ ਪੜ੍ਹਾ ਰਿਹਾ ਕਰਜ਼ੇ ਚੱਕ ਚੱਕ ਕੇ। ਬਾਕੀ ਜਿਹੜੀ ਕੈਪਟਨ ਸਰਕਾਰ ਹੈ, ਫਿਰ ਉਹਨੇ ਇਹ ਵੀ ਗੱਲ ਕੀਤੀ ਆ ਵੀ ਜਿੱਦਾਂ ਆਪਾਂ ਹੁਣ ਬੇਰੁਜ਼ਗਾਰ ਮੁੰਡਿਆਂ ਨੂੰ ਵੀ ਰੋਜ਼ਗਾਰ ਵੀ ਦੇਵਾਂਗੇ, ਨਾਲ ਪੈਨਸ਼ਨਾਂ ਵਗੈਰਾ, ਭੱਤਾ ਵਗੈਰਾ ਵੀ। ਤੇ ਬਾਕੀ ਹਜੇ ਤੱਕ ਵੀ ਕੁਝ ਵੀ ਆਪਾਂ ਨੂੰ ਦੇਖਣ ਨੂੰ ਮਿਲੇ ਨਹੀਂ ਗੇ ਹਜੇ ਤੱਕ ਬੱਚੇ ਨੂੰ ਵੀ ਨੌਕਰੀ ਮਿਲੀ, ਰੋਜ਼ਗਾਰ ਮਿਲਿਆ ਹੋਊਗਾ। ਰੋਜ਼ਗਾਰ ਮੇਲੇ ਲੱਗਿਆ, ਮੈਂ ਵੀ ਜਾ ਕੇ ਆਇਆ ਉੱਥੇ ਵੀ, ਤੇ ਬਾਕੀ ਉੱਥੇ ਵੀ ਬਸ ਐਵੇਂ ਫਾਰਮੈਲਿਟੀ ਪੂਰੀ ਕੀਤੀ ਗਈ ਹੈ, ਕੋਈ ਉਹ ਗੱਲ ਨਹੀਂ ਗੀ ਵੀ ਹਾਂ ਵੀ ਪੱਕਾ ਵੀ ਨੌਕਰੀ ਦਿੱਤੀ ਜਾਊਗੀ ਜਾਂ ਕਿਵੇਂ ਵੀ ਆ। ਵੀ ਇੱਕ ਤਰ੍ਹਾਂ ਟਾਲ ਮਟੋਲ ਕਰਨ ਵਾਲੀ ਗੱਲ ਆ, ਵੀ ਲਾਰੇ 'ਚ ਰੱਖਣ ਵਾਲੀ ਗੱਲ ਆ ਬਾਈ। ਹੋਰ ਤਾਂ ਬਸ ਖੁਸ਼ ਨਹੀਂ, ਨਾ ਹੀ ਕੋਈ ਫਾਇਦਾ। ਸਰਕਾਰ ਸ਼ੁਰੂ ਤਾਂ ਚਾਹੀਦੀ ਨਹੀਂ, ਬਿਲਕੁਲ ਵੀ ਨਹੀਂ ਚਾਹੀਦੀ ਜੀ।
ਕਾਰਗੁਜ਼ਾਰੀ ਤਾਂ ਜੀ ਇਹਨਾਂ ਦੀ ਕੋਈ ਵਧੀਆ ਨਹੀਂ ਲੱਗੀ ਜੇ ਦੇਖਿਆ ਜਾਵੇ, ਕਿਉਂਕਿ ਜਿਹੜੇ ਵਾਅਦੇ ਕਰਦੇ ਸੀ, ਪਹਿਲੀ ਗੱਲ ਤਾਂ ਇਹਨਾਂ ਤੋਂ ਉਹੀ ਆਪਦੇ ਵਾਅਦੇ ਨਹੀਂ ਪੂਰੇ ਹੋਏ। ਕਰਜ਼ਾ ਮਾਫੀ ਦੀ ਸੀ, ਕਰਜ਼ਾ ਮਾਫੀ ਇੱਕ ਨਾਮ ਮਾਤਰ ਕਰਜ਼ਾ ਮਾਫੀ ਸੀ ਜਿਹੜਾ ਇਹਨੇ ਪਾ- ਪਾਸ ਕੀਤੀ ਆ ਮੰਨ ਲਓ, ਤੇ ਉਦੋਂ ਬਾਅਦ ਆਹ ਸਟੂਡੈਂਟ ਲਈ ਕਹਿੰਦੇ ਸੀ ਇਹ ਲੈਪਟਾਪ ਦੇਣੇ ਆ ਜਾਂ ਫੋਨ ਦੇਣੇ ਆ, ਕੁਝ ਵੀ ਨਹੀਂ ਬਾਈ ਮਿਲਿਆ ਇਹਨਾਂ ਤੋਂ। ਯਾਨੀ ਕਿ ਕਾਰਗੁਜ਼ਾਰੀ ਐਡੀ ਕੋਈ ਵਧੀਆ ਨਹੀਂ, ਬੇਕਾਰ ਸਰਕਾਰ।
ਮੇਰੇ ਹਿਸਾਬ ਨਾਲ ਇੱਕ ਸਰਕਾਰ 'ਚ ਇੱਕ ਸਾਲ 'ਚ ਸਰਕਾਰ ਫੇਲ ਹੀ ਹੈ ਯਾਰ।
ਠੀਕ। ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਗਏ ਸੀ, ਤੁਹਾਨੂੰ ਲੱਗਦਾ ਕਿ ਪੂਰੇ ਹੋਏ ਆ ਜਾਂ ਨਹੀਂ?
ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਉਹ ਨਹੀਂ ਪੂਰੇ ਹੋਏ। ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ੇ ਵੀ ਬਹੁਤ ਜ਼ਿਆਦਾ, ਅੱਜ ਵੀ ਉਵੇਂ ਹੀ ਚੱਲ ਰਿਹਾ ਕੰਮ, ਜਿਵੇਂ ਗੈਂਗ ਵਾਰ ਹੋ ਰਿਹਾ, ਸਾਰਾ ਕੁਝ ਉਵੇਂ ਹੀ ਚੱਲ ਰਿਹਾ ਹੈਗਾ। ਜੇ ਐਜੂਕੇਸ਼ਨ ਲਈ ਜਾਣੀ ਪਾਰਟੀਕੂਲਰ ਦੇਖੀਏ ਤਾਂ ਸਰਕਾਰ ਕੋਈ ਚੰਗਾ ਕੰਮ ਨਹੀਂ ਕਰ ਰਹੀ। ਜਿੱਦਾਂ ਕਿ ਆਪਣੀ ਲਾਇਬ੍ਰੇਰੀਜ਼ ਨੇ, ਪਬਲਿਕ ਲਾਇਬ੍ਰੇਰੀਜ਼ ਨੇ, ਉਹਨਾਂ ਬਾਰੇ ਕੋਈ ਸਪੈਸ਼ਲ ਮਤਲਬ ਉਹਨਾਂ ਨੂੰ ਸਪੈ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਵੀਰੇ, ਮੇਰੇ ਅਕੋਰਡਿੰਗ ਤਾਂ ਫੇਲ ਹੈ, ਬਾਕੀ ਆਪਾਂ ਨੂੰ ਪਤਾ ਨਹੀਂ ਕਹਿ ਸਕਦੇ। ਕੋਈ ਵਾਅਦਾ ਨਹੀਂ ਪੂਰਾ ਹੋਇਆ ਵੀਰੇ। ਤੇ ਫੋਨ ਕਹਿੰਦੇ ਸੀਗੇ ਹਰ ਹਰ ਸੂਬੇ 'ਚ ਆਊਗਾ, ਮਤਲਬ ਉਹਨਾਂ ਕਹਿਣ ਦਾ ਮਤਲਬ ਸੀ ਹਰ ਸ਼ਹਿਰ ਦੇ ਵਿੱਚ ਆਊਗਾ। ਹੁਣ ਕਹਿੰਦੇ ਵੀ ਤੁਸੀਂ ਜਿਹਨੇ ਫੋਨ ਲੈਣਾ ਅਨੰਦਪੁਰ ਪਹੁੰਚੋ। ਤੇ ਬੇਰੁਜ਼ਗਾਰੀ ਬਾਰੇ ਆਪਾਂ ਕਰ ਲਈ ਗੱਲ, ਉਹ ਤਾਂ ਪੂਰੀ ਚੱਲੇ ਰਹੀ ਹੈ।
ਕੋਈ ਫਾਇਦਾ ਨਹੀਂ ਹੋਇਆ ਸਰਕਾਰ ਬਦਲੀ?
ਨਹੀਂ ਵੀਰੇ, ਮੇਰੀ ਕੋਈ ਫਾਇਦਾ ਨਹੀਂ ਹੋਇਆ ਹੈਗਾ।
ਪਾਰਸ਼ਲੀ ਲੱਗਦਾ ਹਾਂ ਵੀ ਕੁਛ ਕੁਛ ਸਹੀ ਵੀ ਆ, ਕੁਛ ਗਲਤ ਵੀ ਆ। ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਘਰ ਘਰ ਨੌਕਰੀ ਵਾਲਾ, ਉਹ ਤਾਂ ਬਿਲਕੁਲ ਪੂਰਾ ਨਹੀਂ ਹੋਇਆ ਹੈਗਾ, ਅਤੇ ਜਿਹੜਾ ਫੋਨ ਫੋਨ ਵਾਲਾ ਸੀ ਉਹ ਵੀ ਨਹੀਂ ਪੂਰਾ ਹੋਇਆ। ਅਤੇ ਬਟ ਹੁਣ ਐਵੇਂ ਹੁੰਦਾ ਨਾ, ਹੁਣ ਇਨ ਇੰਪਲੋਇਮੈਂਟ ਇੰਨੀ, ਅਨਇੰਪਲੋਇਮੈਂਟ ਇੰਨੀ ਵੱਧ ਗਈ ਹੈ ਹੈ ਨਾ, ਹੁਣ ਵੀ ਇੱਕ ਇੱਕ ਘਰ ਦੇ ਵਿੱਚੋਂ ਆਪਾਂ ਨੂੰ ਕਿੰਨਿਆਂ ਕੁ ਨੂੰ ਨੌਕਰੀ ਉਹ ਦੇ ਦੇਣਗੇ, ਵੀ ਇੰਨੀ ਵੈਕੈਂਸੀ ਵੀ ਹੋਣੀ ਚਾਹੀਦੀ ਆ। ਅਤੇ ਇੱਕ ਗੱਲ ਮੈਨੂੰ ਬਟ ਜਿਹੜੀ ਮੈਨੂੰ ਚੰਗੀ ਲੱਗੀ ਵੀ ਪਟਿਆਲੇ ਦਾ ਸੁਧਾਰ ਹੋ ਰਿਹਾ। ਪਹਿਲਾਂ ਸਟਰੀਟ ਲਾਈ ਸਟਰੀਟ ਲਾਈਟਸ ਨਾਭੇ ਨਾਭਾ ਰੋਡ ਵਾਲੀਆਂ ਸੀਗੀਆਂ, ਉੱਥੇ ਚੱਲਦੀਆਂ ਵੀ ਨਹੀਂ ਸੀ ਹੁੰਦੀਆਂ, ਅਤੇ ਹੁਣ ਉਹ ਐਲ ਈ ਡੀ ਹੋ ਗਈਆਂ ਅਤੇ ਸੜਕਾਂ ਦਾ ਕੰਸਟਰਕਸ਼ਨ ਵਰਕ ਚੱਲ ਪਿਆ। ਅਤੇ ਇੱਕ ਹੋਰ ਮੇਨ ਗੱਲ, ਸਾਰਸ ਮੇਲਾ ਆ ਗਿਆ। ਬਾਦਲ ਸਰਕਾਰ ਦੇ ਵਿੱਚ ਸਾਰਸ ਮੇਲਾ ਮੈਂ ਕਦੇ ਨਹੀਂ ਦੇਖਿਆ ਹੈਗਾ ਪਹਿਲੇ।
ਜਿਹੜੇ ਵਾਅਦੇ ਵੱਡੇ ਵੱਡੇ ਕੀਤੇ ਸੀ, ਤੁਹਾਨੂੰ ਲੱਗਦਾ ਵੀ ਉਹ ਪੂਰੇ ਹੋ ਸਕਦੇ ਆ?
ਚਲੋ ਹਜੇ ਆਪਾਂ ਨੂੰ ਟਾਈਮ ਦੇਣਾ ਚਾਹੀਦਾ। ਬਾਦਲ ਸਰਕਾਰ ਸਰਕਾਰ ਦਸ ਸਾਲ ਲਾ ਕੇ ਗਈ ਹੈ, ਅਤੇ ਉਹ ਦਸ ਸਾਲ ਦਾ ਦਸ ਸਾਲ ਨੂੰ ਆਪਾਂ ਇੱਕ ਸਾਲ ਸਾਲ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਆਪਾਂ ਨੂੰ ਇਹਨਾਂ ਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ।
ਕੁੱਲ ਮਿਲਾ ਕੇ ਦਸ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਕਿੰਨੇ ਨੰਬਰ ਦਿਓਗੇ ਦਸ ਨੰਬਰਾਂ ਦੇ?
ਦਸ ਨੰਬਰ ਦੇ ਵਿੱਚੋਂ ਮੈਂ ਪੰਜ ਦਊਂਗਾ।
थोड़ी बहुत इम्प्रूवमेंट्स हैं, या जैसे स्ट्रीट लाइट्स वगैरह है, एक ये यहाँ पे जो नाला सा था ओपन, वो कवर्ड हो रहा है, तो ये चीज़ें बेटर हैं। बाकी हाँ, टाइम लगता है। तो I think या वो सही कहा था कि टेन इयर्स को वन ईयर से कंपेयर नहीं किया जा सकता। या it's slow slow है, बट ठीक जा रही है।
ਨਹੀਂ ਜੀ ਨਹੀਂ, ਅਸੀਂ ਬਿਲਕੁਲ ਵੀ ਖੁਸ਼ ਨਹੀਂ ਹੈਗੇ ਇਹਨਾਂ ਦੀ ਕਾਰਗੁਜ਼ਾਰੀ ਤੋਂ, ਠੀਕ ਆ ਨਾ। ਬੇਰੁਜ਼ਗਾਰੀ ਤਾਂ ਉਸੇ ਤਰ੍ਹਾਂ ਹੀ ਇੱਥੇ, ਠੀਕ ਆ ਨਾ। ਕਰਪਸ਼ਨ ਆ, ਜੋ ਵੀ ਸਾਰਾ ਸਿਸਟਮ ਉੱਦਾਂ ਹੀ ਆ, ਚਿਹਰੇ ਬਦਲ ਗਏ ਨੇ, ਠੀਕ ਆ, ਕੰਮ ਉਹੀ ਨੇ, ਠੀਕ, ਕੁਛ ਨਹੀਂ ਚੇਂਜ ਹੋਇਆ, ਕੁਛ ਵੀ ਨਹੀਂ, ਕੋਈ ਫਾਇਦਾ ਨਹੀਂ ਹੋਇਆ ਕਿਸੇ ਨੂੰ ਵੀ।
ਕੁਛ ਨਹੀਂ ਬਦਲਿਆ।
ਕਿਸਾਨਾਂ ਨੇ ਉਹ ਦੇਖੋ ਕੀ ਹਾਲ ਹੋ ਰਿਹਾ, ਕਰਜ਼ੇ ਦਾ ਕੀ ਹਾਲ ਹੋ ਰਿਹਾ, ਸਟੂਡੈਂਟ ਨੇ, ਠੀਕ ਆ ਨਾ, ਉਹ ਵੇਖੋ ਕੀ ਹੋ ਰਿਹਾ। ਕੋਈ ਬੈਨੀਫਿਟ ਨਹੀਂ ਹੋਇਆ, ਖੁਸ਼ ਨਹੀਂ ਹੈਗੇ ਅਸੀਂ, ਬਿਲਕੁਲ ਵੀ ਖੁਸ਼ ਨਹੀਂ, ਨਾ ਖੁਸ਼ ਨੇ।
ਮੇਰੇ ਹਿਸਾਬ ਨਾਲ ਅਕਾਲੀ ਸਰਕਾਰ ਵੇਲੇ ਜੋ ਹਾਲਤ ਸੀਗੀ ਪੰਜਾਬ ਦੀ, ਉਹਨੂੰ ਕੁਛ ਕੁ ਜੇ ਜੇ ਉਹ ਕਰਨਗੇ ਤਾਂ ਉਹਦੇ ਵਾਸਤੇ ਕੁਛ ਕੁ ਟਾਈਮ ਤਾਂ ਲੱਗੂਗਾ। ਆਪਾਂ ਐਂ ਕਹਿ ਦਈਏ ਕਿ ਸਾਲ ਦੇ ਵਿੱਚ ਵਿੱਚ ਉਹ ਜਮਾਂ ਪਾਸਾ ਹੀ ਪਲਟ ਦੇਣ ਸਾਰੀ ਗੱਲ ਦਾ, ਇਹ ਹੋਣਾ ਮੁਸ਼ਕਿਲ ਹੈ। ਅਤੇ ਹੌਲੀ ਹੌਲੀ ਦੇਖੋ ਜੇ ਕੁਛ ਬਣਦਾ ਤਾਂ ਠੀਕ ਹੈ। ਮੇਰੇ ਹਿਸਾਬ ਨਾਲ ਛੇ ਕੁ ਮਹੀਨੇ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਆ, ਲੱਗਦਾ ਪੂਰੇ ਹੋ ਜਾ ਹੋ ਜਾਣਗੇ?
ਹੂੰ ਜੇ ਦੇਖਿਆ ਜਾਵੇ, ਜੇ ਤੁਸੀਂ ਅੱਜ ਦੀ ਨਿਊਜ਼ ਪੜ੍ਹੀ ਹੋਵੇ ਤਾਂ ਇੱਕ ਲੱਖ ਸਤਾਈ ਹਜ਼ਾਰ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਜਿਹੜੇ ਕਿ ਬਿਨਾਂ ਨੌਕਰੀਆਂ ਤੋਂ ਸੀਗੇ ਅਤੇ ਜਿਨ੍ਹਾਂ ਦਾ ਕਰਜ਼ਾ ਦੋ ਲੱਖ ਦੀ ਉਹਦੇ ਵਿੱਚ ਸੀਗਾ। ਕੁਛ ਕੁ ਕੀਤਾ ਗਿਆ ਪਰ ਪੂਰੀ ਗੱਲ ਨਹੀਂ ਹੋਈ ਹਜੇ ਤੱਕ, ਉਹਦਾ ਵੀ ਹੱਲ ਕਰਨਾ ਚਾਹੀਦਾ ਉਹਨਾਂ ਨੂੰ।
ਦਸ ਦੇ ਵਿੱਚੋਂ ਕਿੰਨੇ ਨੰਬਰ ਦੇਵੋਗੇ?
ਦਸ ਦੇ ਵਿੱਚੋਂ ਹਜੇ ਤੱਕ ਦਾ ਵੀਰੇ ਛੇ ਹੀ ਨੇ।
ਕਾਮਯਾਬ ਆਪਦੇ ਚੱਕਰਾਂ 'ਚ ਤਾਂ ਹੋ ਹੀ ਰਹੀ ਹੈ ਸਰਕਾਰ।
ਤੁਹਾਡੇ ਹਿਸਾਬ ਨਾਲ?
ਆਪਣੇ ਹਿਸਾਬ ਨਾਲ ਜਿਵੇਂ ਬਾਈ ਨੇ ਦੱਸਿਆ, ਹਾਲੇ ਵੇਖਦੇ ਆ, ਵਧੀਆ ਵੀ ਕਹਿ ਸਕਦੇ ਆ, ਨਹੀਂ ਵੀ ਕਹਿ ਸਕਦੇ। ਰਲਮਾ ਮਿਲਮਾ ਹੀ ਆ, ਪੰਜ ਨੰਬਰ ਹੀ ਆ।
ਦਸ ਚੋਂ ਦੇ ਦਿਓ ਛੇ।
ਕਾਰਗੁਜ਼ਾਰੀ ਠੀਕ ਹੈ?
ਕਾਰਗੁਜ਼ਾਰੀ ਨਹੀਂ, ਇਹਨਾਂ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੀ ਜਿਹੜੇ ਬੇਰੁਜ਼ਗਾਰ ਫਿਰਦੇ ਨੇਗੇ ਉਹਨਾਂ ਵਾਸਤੇ ਹੁਣ ਪਰਿਵਾਰ 'ਤੇ ਨੌਕਰੀਆਂ ਨੇਗੀਆਂ ਜਿਹੜੀਆਂ, ਹਰੇਕ ਇੱਕ ਪਰਿਵਾਰ 'ਚ ਕਈ ਕਈ ਸਾਰੇ ਮੈਂਬਰ ਹੀ ਨੌਕਰੀ ਕਰਦੇ ਨੇ, ਕਈ ਨੇ ਜਿਹੜੇ ਰੁਜ਼ਗਾਰ ਬੈਠੇ ਨੇ ਜਿਨ੍ਹਾਂ ਨੂੰ ਨੌਕਰੀ ਵੀ ਨਹੀਂ ਮਿਲਦੀ। ਸਰਕਾਰ ਨੂੰ ਇਹੀ ਮੰਗ ਕਰਨੀ ਚਾਹੀਦੀ ਹੈਗੀ, ਸੋਚਣਾ ਚਾਹੀਦਾ ਹੈਗਾ ਵੀ ਪਰਿਵਾਰ 'ਚ ਹਰੇਕ ਬੰਦੇ ਨੂੰ ਇੱਕ ਨੌਕਰੀ ਤਾਂ ਦੇਣੀ ਜ਼ਰੂਰੀ ਬਣਦੀ ਹੈ।
ਭਾਜੀ, ਵੈਸੇ ਅਸੀਂ ਆਲਰੇਡੀ ਹਰਿਆਣਾ ਤੋਂ ਆ, ਪਰ ਅਸੀਂ ਕਾਫੀ ਟਾਈਮ ਤੋਂ, ਸੱਤ ਸਾਲ ਤੋਂ ਰਹਿ ਰਹੇ ਹਾਂ ਪੰਜਾਬ 'ਚ। ਮੇਰੇ ਹਿਸਾਬ ਨਾਲ ਬੇੜਾ ਗਰਕ ਕਰਕੇ ਧਰਤ ਸਰਕਾਰ। ਜੋ ਉਮੀਦਾਂ ਸੀਗੀਆਂ, ਜਿਸ ਉਮੀਦਾਂ ਦੇ ਨਾਲ ਸਰਕਾਰ ਬਣਾਈ ਸੀਗੀ ਕੈਪਟਨ ਸਾਹਿਬ ਦੀ, ਤੇ ਇਹਦੇ ਨਾਲੋਂ ਮੇਰੇ ਹਿਸਾਬ ਨਾਲ ਅਗਰ ਆਮ ਆਦਮੀ ਬਣ ਜਾਂਦੀ ਤਾਂ ਉਹੀ ਬੱਲੇ ਬੱਲੇ ਕਰਾ ਦਿੰਦੇ। ਤੇ ਇਹਦੇ ਅਗਰ ਦੇਖਿਆ ਜਾਵੇ, ਇਹਦੇ ਨਾਲੋਂ ਦੁਬਾਰਾ ਅਕਾਲੀ ਆ ਜਾਂਦੇ, ਸ਼ਾਇਦ ਫਿਰ ਵੀ ਲੋਕਾਂ ਦੀ ਕਿਤੇ ਨਾ ਕਿਤੇ ਆਤਮਾ ਰਾਜੀ ਹੋ ਜਾਂਦੀ। ਜਮਾਂ ਹੀ ਬੇੜਾ ਗਰਕ ਕਰਕੇ ਧਰਤਾ ਸਰਕਾਰ। ਤੇ ਹਰਿਆਣੇ ਦੇ ਵਿੱਚ ਸਾਨੂੰ CONGRESS ਚਾਹੀਦੀ ਹੈ, ਕਿਉਂਕਿ ਉੱਥੇ ਹੁੱਡਾ ਸਰਕਾਰ, ਤੁਹਾਨੂੰ ਪਤਾ ਹੀ ਹੁੱਡਾ ਸਾਹਿਬ ਨੇ ਬਹੁਤ ਕੰਮ ਕੀਤੇ ਪਿਛਲੇ ਦਸ ਸਾਲਾਂ 'ਚ, ਤੇ ਉੱਥੇ ਸਾਡਾ BJP ਨੇ ਬੇੜਾ ਕਰ ਗਰਕ ਕਰਕੇ ਧਰਿਆ ਹੋਇਆ। ਮੈਂ ਦਸ ਦੇ ਵਿੱਚੋਂ ਭਰਾ ਜਿਆਦੀ ਉਹ ਵੀ ਹੋ ਸਕਦਾ ਕਿ ਜਿਹੜੇ ਕੋਈ ਕਿਸਾਨਾਂ ਦੇ ਮਾੜੇ ਮੋਟੇ ਕਰਜ਼ੇ ਮਾਫ ਕੀਤੇ ਆ, ਉਹਦੇ ਲਈ ਮੈਂ ਇੱਕ ਨੰਬਰ ਜ਼ਰੂਰ ਦਊਂਗਾ। ਬਾਕੀ ਨੌ ਤਾਂ ਮੇਰੇ ਕੋਲ ਹੈ ਹੀ ਨਹੀਂ, ਭਲਾ ਕੈਪਟਨ ਆਪ ਆਵੇ ਤਾਂ ਵੀ ਨਹੀਂ ਦਿੰਦਾ ਮੈਂ।
ਭਾਜੀ, ਮੈਂ ਜ਼ਿਆਦਾ, ਸਤਿ ਸ਼੍ਰੀ ਅਕਾਲ ਬੁਲਾਉਣਾ ਪਹਿਲਾਂ, ਜ਼ਿਆਦਾ ਮੈਂ ਰਾਜਨੀਤੀ 'ਚ ਨਹੀਂ, ਮੇਰੀ ਇੰਨੀ ਨੌਲੇਜ ਹੈਗੀ, ਪਰ ਜਿਵੇਂ ਮੈਨੂੰ ਜਦੋਂ ਵੋਟ ਹੋਏ ਸੀਗੇ ਉਦੋਂ ਸੁਣਨ ਨੂੰ ਮਿਲਿਆ ਸੀ ਕਿ ਬਹੁਤ ਜ਼ਿਆਦਾ ਵਾਅਦਾ ਵਾਅਦੇ ਕੀਤੇ ਗਏ ਸੀ ਅਤੇ ਪਬਲਿਕ ਨੂੰ ਇੱਕ ਉਮੀਦਾਂ ਸੀਗੀਆਂ ਕਿ ਸ਼ਾਇਦ ਹੁਣ ਕੈਪਟਨ ਆ ਕੇ ਬਹੁਤ ਵਧੀਆ ਵਧੀਆ ਤਬਦੀਲੀ ਕਰਨਗੇ। ਨਸ਼ਿਆਂ ਦਾ ਜਿੱਦਾਂ ਕਿ ਸੁਣਿਆ ਗਿਆ ਸੀ, ਉਹਨਾਂ 'ਚ ਕੋਈ ਤਬਦੀਲੀ ਨਹੀਂ ਆਈ, ਨਸ਼ੇ ਉੱਥੇ ਦੇ ਉੱਥੇ ਖੜ੍ਹੇ ਆ,
ਵੱਧ ਗਏ ਸਗੋਂ
ਸਗੋਂ ਵੱਧ ਗਏ ਆ। ਦੂਜੀ ਗੱਲ ਰਹੀ, ਮੈਂ ਇੰਨੀ ਐਕਸਪੈਕਟੇਸ਼ਨ ਕਿਸੇ ਵੀ ਸਰਕਾਰ ਤੋਂ ਕਰਦਾ ਨਹੀਂ ਹੈਗਾ। ਕਿਤੇ ਨਾ ਕਿਤੇ ਆਪਾਂ ਨੂੰ ਯੂਥ ਨੂੰ ਖੁਦ ਨੂੰ ਬਦਲਣਾ ਪਊਗਾ ਆਉਣ ਵਾਲੇ ਸਮੇਂ 'ਚ, ਅਤੇ ਕਿਤੇ ਨਾ ਕਿਤੇ ਸਰਕਾਰ ਤੱਕ ਪਹੁੰਚਣ ਵਾਸਤੇ ਬੰਦੇ ਯੂਥ ਨੂੰ ਖੁਦ ਆਪਣੇ ਆਪ ਨੂੰ ਸਟਰੋਂਗ ਕਰਕੇ ਅਤੇ ਆਪਣੇ ਆਪ 'ਚ ਗਟਸ ਪੈਦਾ ਕਰਕੇ ਸਰਕਾਰ ਆਪਣੇ ਹੱਥ 'ਚ ਲੈਣੀ ਪਏਗੀ ਮੇਰੇ ਖਿਆਲ। ਦੇਖੋ, ਮੈਂ ਪਹਿਲਾਂ ਹੀ ਆਪਣਾ ਮੈਂਸ਼ਨ ਕਰ ਚੁੱਕਾ ਕਿ ਮੈਨੂੰ ਐਸੀ ਨੌਲੇਜ ਨਹੀਂ ਹੈਗੀ, ਬਟ ਮੈਂ ਇੰਨਾ ਡੀਪਲੀ ਨਹੀਂ ਜਾਂਦਾ। ਮੇਰੇ ਮਨ 'ਚ ਇਹੀ ਹੈ ਕਿ ਅਕਾਲੀ ਅਕਾਲੀਆਂ ਤੋਂ ਵੀ ਉੱਥੇ ਖੜ੍ਹੀ ਸੀ, CONGRESS ਨੇ ਉਦੋਂ ਥੱਲੇ ਹੀ ਆਪਣਾ ਕਿਤੇ ਨਾ ਕਿਤੇ ਨਾ ਕਿਤੇ ਥੱਲੇ ਹੀ ਉਦੋਂ ਗ੍ਰਾਫ ਹੈ ਜਿਹੜਾ ਆਇਆ ਆ। ਮੈਂ ਤਾਂ ਹਮੇਸ਼ਾ ਇਹੀ ਗੱਲ ਕਹਾਂਗਾ, ਯੂਥ ਸਰਕਾਰ ਨੂੰ ਆਪਣੇ ਹੱਥ 'ਚ ਲਿਆਵੇ, ਆਪਣੇ ਆਪ ਨੂੰ ਇੰਨਾ ਸਟਰੋਂਗ ਕਰੇ, ਅੱਗੇ ਆਵੇ ਰਾਜਨੀਤੀ 'ਚ ਅਤੇ ਆਪਣੇ ਗਟਸ ਪੈਦਾ ਕਰਕੇ ਸਰਕਾਰ ਨੂੰ, ਦੇਸ਼ ਦੇ ਸਾਰੇ ਕਾਰਿਆਕਾਲ ਨੂੰ ਆਪਣੇ ਹੱਥ 'ਚ ਪੰਜਾਬ ਦੇ ਨੂੰ ਲਵੇ, ਫਿਰ ਜਾ ਕੇ ਭਲਾ ਹੋ ਸਕਦਾ। ਨਾ CONGRESS, ਨਾ ਅਕਾਲੀ, ਨਾ ਕੋਈ ਹੋਰ, ਇਹ ਸਰਕਾਰਾਂ ਜਿਹੜੀਆਂ ਵੀ ਹੈਗੀਆਂ ਮਿਲੀ ਭਗਤ ਨੇ, ਇੱਕ ਦੂਜੇ ਦਾ ਇੱਕ ਦੂਜੇ ਦਾ ਉੱਨੀ ਵੀਹ ਹੈਗੀਆਂ ਨੇ। ਮੈਂ ਇੰਨਾ ਕਹਿਣਾ ਚਾਹਾਂਗਾ, ਮਿਹਰਬਾਨੀ। ਦੇਖੋ, ਮੈਂ ਕੋਈ ਨੰਬਰ ਦੇਣ ਵਾਲਾ ਵੈਸੇ ਮੇਰੇ ਕੋਲ ਐਸਾ ਆਈਡੀਆ ਹੈ ਕੋਈ ਨਹੀਂ। ਮੈਂ ਤਾਂ ਦਸ ਦੇ ਵਿੱਚੋਂ ਹੀ ਭਾਜੀ ਸਾਹਿਬ ਨੇ ਜਿੱਦਾਂ ਕਿਹਾ ਇੱਕ ਨੰਬਰ ਹੀ ਦੇ ਸਕਦੇ ਵੀ ਥੋੜ੍ਹਾ ਬਹੁਤ ਜਿਹੜਾ ਕੀਤਾ ਹੋਇਆ ਉਹ ਵੀ ਇਹਨਾਂ ਨੂੰ ਮਜਬੂਰੀ ਲਈ ਅਗਰ ਆਏ ਆ, ਕੁਛ ਤੇ ਹੱਥ ਹਿਲਾਉਣਾ ਹੀ ਪਊਗਾ, ਇਹਦੇ ਉੱਤੇ ਕੁਛ ਨਹੀਂ ਹੈਗਾ।
ਇੱਕ ਸਾਲ ਬਾਈ ਜੀ ਦੇਖੋ, ਵੀ ਮੈਨੂੰ ਤਾਂ ਕੋਈ ਖਾਸ ਫਰਕ ਨਹੀਂ ਲੱਗਦਾ, ਜੋ ਪਹਿਲਾਂ ਸੀਗਾ ਉਹੀ ਹੋਣਾ। ਇਹਦੇ ਲਈ ਕੋਈ ਸਰਕਾਰਾਂ ਬਸ ਆਪਸ ਵਿੱਚ ਮਿਲੀਆਂ ਜੁਲੀਆਂ ਹੀ ਹੈਗੀਆਂ ਸਾਰੀਆਂ, ਕੋਈ ਆਪਣਾ ਫਾਇਦਾ ਹੀ ਚਾਹੁੰਦੀਆਂ। ਇਹ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੋ ਸਕਦਾ। ਇਹ ਤਾਂ ਆਮ ਜਨਤਾ ਜੇ ਫਾਇਦਾ ਚਾਹੁੰਦੀ ਹੈ, ਇਹਨੂੰ ਆਪਣੇ ਆਪ ਨੂੰ ਹੀ ਬਦਲਣਾ ਪਊਗਾ, ਫਿਰ ਹੀ ਜਾ ਕੇ ਕੁਝ ਹੋ ਸਕਦਾ, ਨਹੀਂ ਤਾਂ ਕੁਝ ਨਹੀਂ ਹੋ ਸਕਦਾ। ਨਾ, ਬਿਲਕੁਲ ਨਹੀਂ ਖੁਸ਼ ਹੈ, ਕੀਤਾ ਹੀ ਨਹੀਂ ਕੁਝ, ਹੋਈ ਕੁਛ ਆ, ਸਾਨੂੰ ਤਾਂ ਕੋਈ ਚੇਂਜ ਨਹੀਂ ਲੱਗ ਰਿਹਾ, ਜੋ ਪਹਿਲਾਂ ਸੀ ਉਹੀ ਹੋਣਾ।
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਫਰਕ ਆਇਆ ਹੋਊਗਾ। ਕੁਛ ਨਹੀਂ, ਕੋਈ ਰੋਜ਼ਗਾਰ ਨਹੀਂ ਆਇਆ, ਕੁਛ ਵੀ ਨਹੀਂ ਹੋਇਆ। ਇੱਕ ਸਾਲ 'ਚ ਦੋ ਕੁ ਦੇਵਾਂਗੇ।
ਠੀਕ ਆਪਾਂ।
ਇੱਕ ਹੀ ਆ ਵੀਰੇ ਨੰਬਰ।
ਅੱਛਾ।
ਕੁਛ ਨਹੀਂ ਮਿਲਿਆ ਵੀਰੇ, ਨਾ ਫੋਨ ਨਾ ਨੌਕਰੀਆਂ, ਕੁਛ ਵੀ ਨਹੀਂ।
ਕੋਈ ਚੇਂਜ ਨਹੀਂ ਆਈ ਇੱਕ ਸਾਲ?
ਨਾ ਵੀਰੇ, ਕੁਛ ਵੀ ਨਹੀਂ।
ਵੱਡੇ ਵੱਡੇ ਵਾਅਦੇ ਕੀਤੇ ਜੀ, ਹੁੰਦੇ ਪੂਰੇ ਕਿ ਨਹੀਂ?
ਨਾ ਜੀ, ਕੋਈ ਨਹੀਂ ਸਿਰੇ ਚਾੜਿਆ ਜੀ ਇਹਨਾਂ ਨੇ, ਖਤਮ ਹੈ ਕੰਮ ਬਸ।
ਅੱਛਾ, ਦਸ ਚੋਂ ਕਿੰਨੇ ਨੰਬਰ?
ਦਸ ਚੋਂ ਇੱਕ ਦੋ ਹੀ ਲਾ ਲਓ ਬਸ, ਮਾੜਾ ਮੋਟਾ ਕਰਿਆ ਇਹਨਾਂ ਨੇ।
ਦੇਖੋ, ਮਾੜਾ ਹੀ ਕਹਿ ਸਕਦੇ ਹਾਂ ਜੀ, ਵਧੀਆ ਤਾਂ ਕਹਿ ਨਹੀਂ ਸਕਦੇ।
ਅੱਛਾ, ਕੀ ਚਾਹੀਦਾ ਸੀ ਇੱਕ ਸਾਲ 'ਚ?
ਇੱਕ ਸਾਲ 'ਚ ਜਿਹੜੇ ਵਾਅਦੇ ਕੀਤੇ ਸੀ, ਕੁਛ ਨਾ ਕੁਛ ਤਾਂ ਪੂਰੇ ਹੋਣੇ ਚਾਹੀਦੇ ਸੀ, ਜਿਵੇਂ ਸਮਾਰਟਫੋਨ ਦਾ, ਕਰਜ਼ਾ ਮਾਫੀ ਦਾ, ਕੋਈ ਵੀ ਪੂਰੀ ਤਰ੍ਹਾਂ ਵਾਅਦਾ ਪੂਰਾ ਨਹੀਂ ਹੋਇਆ ਅਜੇ ਤੱਕ। ਇੱਕ ਦੋ ਕੁ ਨੰਬਰ ਬਸ।
ਕਿੰਨੇ ਨੰਬਰ ਦੇਵੋਗੇ ਫਿਰ ਦਸਾਂ?
ਖੁਸ਼ ਨਾ ਖੁਸ਼ ਹੋਣ ਦੀ ਤਾਂ ਕੋਈ ਚਲੋ ਵਜ੍ਹਾ ਹੀ ਨਹੀਂ ਹੈਗੀ, ਪਰ ਇੱਕ ਚੀਜ਼ ਹੈ ਕਿ ਕੈਪਟਨ ਅਮਰਿੰਦਰ ਸਾਹਿਬ ਨੇ ਬਹੁਤ ਸਾਰੇ ਪ੍ਰੋਮਿਸਸ ਕੀਤੇ ਸਨ, ਠੀਕ ਹੈ, ਨੋ ਡਾਊਟ ਚਲੋ ਹੋ ਸਕਦਾ ਕੁਛ ਨੂੰ ਉਹ ਫੁੱਲਫਿਲ ਵੀ ਕਰ ਰਹੇ ਹੋਣਗੇ, ਲੇਕਿਨ ਉਹਨਾਂ ਨੇ ਇੱਕ ਪ੍ਰੋਮਿਸ ਪ੍ਰੋਮਿਸ ਕੀਤਾ ਸੀ ਕਿ ਜਿੰਨੇ ਵੀ ਸਟੂਡੈਂਟਸ ਆ ਉਹਨਾਂ ਨੂੰ ਲੈਪਟਾਪ ਜਾਂ ਜਾਂ ਮੋਬਾਇਲ ਫੋਨ ਦੇਵਾਂਗੇ, ਉਹਨਾਂ ਨੇ ਉਹ ਵੀ ਫੁੱਲਫਿਲ ਨਹੀਂ ਕੀਤਾ ਹੈਗਾ। ਉਸ ਤੋਂ ਇਲਾਵਾ ਜਿਵੇਂ ਕਿ ਜੋਬ ਫੇਅਰ ਵਗੈਰਾ ਨੇ, ਹੈ ਨਾ, ਕਿ ਰੋਜ਼ਗਾਰ ਮੇਲੇ ਲੱਗ ਰਹੇ ਨੇ, ਪਰ ਉਹਦੇ 'ਚ ਇੱਕ ਇੱਕ ਚੀਜ਼ ਦੇਖਣ ਵਾਲੀ ਹੈ ਕਿ ਕਿੰਨੀ ਕੁ ਪ੍ਰਪੋਰਸ਼ਨ 'ਚ, ਕਿੰਨੀ ਕੁ ਪਰਸੈਂਟੇਜ ਬੱਚਿਆਂ ਨੂੰ ਜੋਬ ਮਿਲ ਰਹੀ ਹੈ, ਹੈ ਨਾ। ਹੁਣ ਉੱਥੇ ਬਹੁਤ ਸਾਰੀਆਂ ਕੰਪਨੀਜ਼ ਆ ਰਹੀਆਂ ਨੇ, ਉਹਨਾਂ 'ਚੋਂ ਕਿੰਨੇ ਕੁ ਨੂੰ ਦੋ ਨੂੰ ਮਿਲਦੀ ਹੈ, ਤਿੰਨ ਨੂੰ ਮਿਲਦੀ ਹੈ, ਚਾਰ ਨੂੰ ਜੋਬ ਮਿਲਦੀ ਹੈ, ਜਦ ਕਿ ਫੋਰਮ ਫਿਲ ਆਊਟ ਕਰਨ ਵਾਲੇ ਹਜ਼ਾਰਾਂ ਹਜ਼ਾਰਾਂ ਲੱਖਾਂ ਲੱਖਾਂ ਸਟੂਡੈਂਟਸ ਹੁੰਦੇ ਨੇ, ਸਹੀ ਹੈ। ਤਾਂ ਮੈਂ ਤਾਂ ਚਲੋ ਇੱਕ ਇੱਕ ਚੀਜ਼ ਐਕਸਪੈਕਟ ਕਰ ਰਿਹਾ ਮੈਂ, ਚਲੋ ਮੈਨੂੰ ਕੋਈ ਸ਼ਿਕਾਇਤ ਨਹੀਂ ਹੈਗੀ, ਮੈਂ ਤਾਂ ਸਟੂਡੈਂਟਸ ਨੂੰ ਇਹ ਚੀਜ਼ ਐਡਵਾਈਸ ਕਰੂੰਗਾ, ਜਿੰਨੇ ਵੀ ਆਪਣੀ ਨੌਜਵਾਨ ਜਨਰੇਸ਼ਨ ਹੈ, ਕਿ ਉਹ ਆਪਣੇ ਦਮ 'ਤੇ ਕੁਛ ਨਾ ਕੁਛ ਕਰਨਾ ਸਟਾਰਟ ਕਰ ਦੇਣ, ਕਿਸੇ ਤੋਂ ਕੋਈ ਐਕਸਪੈਕਟੇਸ਼ਨ ਨਾ ਰੱਖਣ, ਕਿਉਂਕਿ ਜਦੋਂ ਆਪਾਂ ਕਿਸੇ ਤੋਂ ਉਮੀਦ ਰੱਖਦੇ ਨਾ, ਤੇ ਜਦੋਂ ਉਮੀਦ ਪੂਰੀ ਨਹੀਂ ਹੁੰਦੀ ਤਾਂ ਆਪਾਂ ਨੂੰ ਖੁਦ ਨੂੰ ਹੀ ਨਿਰਾਸ਼ਾ ਹੁੰਦੀ ਹੈ, ਸਹੀ ਹੈ। ਤਾਂ ਕਿਸੇ ਤੋਂ ਕੋਈ ਐਕਸਪੈਕਟੇਸ਼ਨ ਨਾ ਰੱਖੋ, ਆਪਾਂ ਆਪਣੇ ਦਮ 'ਤੇ ਕੁਛ ਨਾ ਕੁਛ ਕਰ ਲੈਂਦੇ ਹਾਂ। ਮੈਨੂੰ ਨਹੀਂ ਲੱਗਦਾ, ਕਿਉਂਕਿ ਜਿੰਨੀਆਂ ਵੀ ਸਰਕਾਰਾਂ ਹੁੰਦੀਆਂ ਨੇ, ਜਦੋਂ ਪਹਿਲੋਂ ਵਾਲੀਆਂ ਸਰਕਾਰਾਂ ਕੋਈ ਪਾਲਿਸੀਜ਼ ਬਣਾਉਂਦੀਆਂ ਨੇ, ਉਹਨਾਂ ਨੂੰ ਬੰਦ ਕਰ ਦਿੰਦੀਆਂ ਨੇ, ਆਪਣੀਆਂ ਨਵੀਆਂ ਸ਼ੁਰੂ ਕਰ ਦਿੰਦੀਆਂ ਨੇ। ਹਾਂ, ਮੈਨੂੰ ਇੱਕ ਬਦਲਾਵ ਜ਼ਰੂਰ ਨਜ਼ਰ ਆਇਆ ਕਿ ਜਿਹੜੀਆਂ ਚਲੋ ਬਾਦਲ ਸਾਹਿਬ ਨੇ ਕੁਝ ਪਾਲਿਸੀਜ਼ ਵਗੈਰਾ ਚਲਾਈਆਂ ਸਨ, ਉਹਨਾਂ ਨੇ ਬੰਦ ਕਰਕੇ ਆਪਣੀਆਂ ਸ਼ੁਰੂ ਕਰ ਲਈਆਂ ਨੇ, ਠੀਕ ਹੈ। ਤਾਂ ਜਦੋਂ ਨੈਕਸਟ ਸਰਕਾਰ ਆਏਗੀ, ਉਹਨਾਂ ਦੀਆਂ ਬੰਦ ਕਰਕੇ ਆਪਣੀਆਂ ਸ਼ੁਰੂ ਕਰ ਲੇਗੀ। ਤਾਂ ਹੋ ਸਕਦਾ ਕਿ ਜਿਹੜੀ ਪਬਲਿਕ ਪ੍ਰੋਪਰਟੀ ਹੈ ਸਰਕਾਰ, ਮਤਲਬ ਕਿ ਜਿਵੇਂ ਕਿ ਹੁਣ ਉਹਨਾਂ ਨੇ ਬਹੁਤ ਸਾਰੇ ਸੇਵਾ ਕੇਂਦਰ ਵਗੈਰਾ ਬਣਾਏ ਸੀ, ਅੱਧੇ ਬੰਦ ਕਰਵਾਤੇ, ਠੀਕ ਹੈ, ਅੱਧੇ ਅੱਧੇ ਚਾਲੂ ਨੇ, ਹੈ ਨਾ। ਤੇ ਜਿਹੜੀ ਪਬਲਿਕ ਪ੍ਰੋਪਰਟੀ ਹੈ, ਹੈ ਨਾ, ਪਬਲਿਕ ਦਾ ਧਨ, ਉਹਦਾ ਲਾਸ ਹੋ ਰਿਹਾ ਜ਼ਿਆਦਾਤਰ, ਠੀਕ ਹੈ। ਇਸ ਤੋਂ ਚੰਗਾ ਕਿ ਚਲੋ ਜੋ ਉਹਨਾਂ ਨੇ ਸਟਾਰਟ ਕੀਤਾ ਉਹਨੂੰ ਅੱਗੇ ਫਰਦਰ ਕੰਟੀਨਿਊ ਕਰਦੇ ਰਹਿਣ, ਅੱਛੇ ਤਰੀਕੇ ਨਾਲ ਕੰਟੀਨਿਊ ਕਰਦੇ ਰਹਿਣ ਤਾਂ ਅੱਛਾ ਹੈ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਕਿ ਕੋਈ ਜ਼ਿਆਦਾ ਚੇਂਜ ਆਇਆ, ਉਹ ਜਿਵੇਂ ਦਾ ਪੰਜਾਬ ਆਪਣਾ ਪਹਿਲੋਂ ਚੱਲ ਰਿਹਾ ਸੀ ਉਵੇਂ ਦਾ ਹੀ ਚੱਲ ਰਿਹਾ।
ਦਸ
ਹਾਂਜੀ, ਦਸ ਚੋਂ ਕਿੰਨੇ, ਵੈਸੇ ਮੈਂ ਕੋਈ ਜੱਜਮੈਂਟ ਕਰਨ ਵਾਲਾ ਹੁੰਦਾ ਨਹੀਂ ਹੈਗਾ।
ਪਰਫਾਰਮੈਂਸ ਦੇਖ ਕੇ ਲੱਗਦਾ ਹੋਊ ਵੀ ਇੰਨੇ ਨੰਬਰ ਚਾਹੀਦੇ ਸਰਕਾਰ ਨੂੰ।
ਫਿਫਟੀ ਫਿਫਟੀ ਹੈ, ਦਸ ਚੋਂ ਅਗਰ ਮੈਂ ਪੰਜ ਦੇਵਾਂ ਤਾਂ ਇੰਨਾ ਹੀ ਹੈ। ਬਾਕੀ ਮੈਨੂੰ ਹਾਲੇ ਕੋਈ ਜ਼ਿਆਦਾ, ਕਿਉਂਕਿ ਹਾਲੇ ਅਗਰ ਮੈਂ ਆਪਾਂ ਗੱਲ ਕਰੀਏ ਨਾ, ਹਾਲੇ ਇੱਕ ਸਾਲ ਹੋਇਆ ਹੈ ਨਾ, ਅਤੇ ਪਹਿਲੇ ਦੋ ਚਾਰ ਮਹੀਨੇ ਤਾਂ ਉਹਨਾਂ ਨੂੰ ਜੋ ਸਿਸਟਮ ਹੈ, ਜੋ ਪਹਿਲੋਂ ਚੱਲ ਰਿਹਾ ਉਹਨੂੰ ਸਮਝਣ ਨੂੰ ਹੀ ਲੱਗ ਜਾਂਦੇ ਨੇ। ਠੀਕ ਹੈ, ਆਪਾਂ ਨੂੰ ਹਜੇ ਥੋੜ੍ਹਾ ਜਿਹਾ ਟਾਈਮ ਦੇਣਾ ਚਾਹੀਦਾ। ਅਗਰ ਆਪਾਂ ਰਿਵਿਊ ਕਰਨਾ ਹੈ ਤਾਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਅਗਰ, ਠੀਕ ਹੈ, ਜਾਂ ਇਹਨਾਂ ਨੂੰ ਦੋ ਤਿੰਨ ਚਾਰ ਸਾਲ ਕੰਪਲੀਟ ਹੋ ਜਾਣਗੇ, ਉਦੋਂ ਆਪਾਂ ਨੂੰ ਰਿਵਿਊ ਕਰਨਾ ਚਾਹੀਦਾ ਕਿ ਕੀ ਆਪਣੀ ਪੰਜਾਬ ਦੀ ਗਰੋਥ ਹੋਈ ਹੈ। ਇੱਕ ਸਾਲ ਤਾਂ ਹਾਲੇ ਮੈਂ ਕਹਿੰਦਾ ਵੀ ਹਾਲੇ ਘੱਟ ਹੀ ਹੈ ਉਹਨਾਂ ਦੀ ਜੱਜਮੈਂਟ ਕਰਨ ਵਾਲਾ। ਵੈਸੇ ਮੈਂ ਕੋਈ ਸਪੋਰਟਰ ਨਹੀਂ ਹੈਗਾ ਉਹਨਾਂ ਦਾ, ਪਰ ਹਾਲੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਸਹੀ ਜੱਜਮੈਂਟ ਕਰ ਸਕਦੇ ਹਾਂ ਉਹਨਾਂ ਦੀ।
ਸੈਕਿੰਡਲੀ ਤਾਂ ਮੇਰੇ ਅਕੋਰਡਿੰਗ ਤਾਂ ਯੂਥ ਨੂੰ ਚਾਹੀਦਾ ਹੈ ਨਾ ਥੋੜ੍ਹਾ ਸਮਝਣਾ ਖੁਦ ਵੀ ਕਿ ਲਾਈਕ ਹੁਣ ਕੈਪਟਨ ਸਾਹਿਬ ਤੋਂ ਜੋਬਸ ਡਿਮਾਂਡ ਕਰ ਰਹੇ ਨੇ, ਬਟ ਮੇਰੇ ਅਕੋਰਡਿੰਗ ਕੀ ਹੈ, ਆਪਾਂ ਉਹਨਾਂ ਤੋਂ ਜੋਬਸ ਡਿਮਾਂਡ ਕਰਨ ਦੀ ਬਜਾਏ ਆਪਣੇ ਖੁਦ ਦੇ ਅੰਦਰ ਵੀ ਕੈਪੇਬਿਲਿਟੀ ਲੈ ਕੇ ਆਈਏ, ਹੈ ਨਾ। ਹੁਣ ਜੋਬ ਫੇਅਰ ਲੱਗ ਰਹੇ ਨੇ, ਉੱਥੇ ਜੋਬ ਹੁਣ ਕਿੰਨੇ ਦੀ ਮਿਲਦੀ ਹੈ? ਉਹੀ ਪੰਜ, ਦਸ, ਪੰਦਰਾਂ ਜਾਂ ਪੰਦਰਾਂ ਤਾਂ ਮੈਕਸੀਮਮ ਹੈ, ਉੱਥੇ ਅਸੀਂ ਖੁਦ ਦੇਖ ਕੇ ਆਏ ਹਾਂ। ਬਟ ਮੇਨਲੀ ਚੀਜ਼ ਕਿ ਉੱਥੇ ਵੀ ਡਿਮਾਂਡ ਕਿਸ ਚੀਜ਼ ਦੀ ਹੁੰਦੀ ਹੈ? ਸਕਿੱਲਸ ਦੀ। ਹੁਣ ਅਸੀਂ ਇੱਥੇ ਦੇਖਿਆ ਸੀ, ਇੱਕ ਉਹਨਾਂ ਨੇ ਲਗਾ ਰੱਖਿਆ ਨਾ ਕੈਂਪ ਵਗੈਰਾ ਯੂਨੀਵਰਸਿਟੀ ਦੇ ਵਿੱਚ ਵੀ ਕਿ ਮਤਲਬ ਰੁਜ਼ਗਾਰ ਭੱਤਾ ਮਿਲਣਾ ਚਾਹੀਦਾ, ਇਹ ਚੀਜ਼ ਮਿਲਣੀ ਚਾਹੀਦੀ ਹੈ। ਬਟ ਮੇਰੇ ਅਕੋਰਡਿੰਗ ਅਗਰ ਸਟੂਡੈਂਟ ਯੂਥ ਆਪਣੇ ਆਪ ਨੂੰ ਖੁਦ ਨੂੰ ਇੰਨਾ ਕੁ ਡਿਵੈਲਪ ਕਰੇ ਕਿ ਖੁਦ ਦੇ ਦਮ ਦੇ ਉੱਪਰ ਵੀ ਉਹ ਬਹੁਤ ਕੁਝ ਕਰ ਸਕਦਾ, ਤਾਂ ਆਪਾਂ ਗੌਰਮੈਂਟ ਦੇ ਉੱਪਰ ਇੱਕ ਬੋਝ ਨਹੀਂ, ਉਹਨਾਂ ਦਾ ਇੱਕ ਸਹਾਰਾ ਬਣ ਕੇ ਚੱਲੀਏ। ਉਹੀ ਗੱਲ ਹੈ, ਕੋਈ ਵੀ ਸਰਕਾਰ ਆਉਂਦੀ ਹੈ, ਆਪਾਂ ਉਹ ਤੋਂ ਇੱਕ ਚੀਜ਼ ਡਿਮਾਂਡ ਕਰਦੇ, ਜੋਬ ਦਿਓ, ਜੋਬ ਦਿਓ। ਹੁਣ ਇੱਕ ਚੀਜ਼ ਬੋਲਦੇ ਨੇ ਕਿ ਸਰਕਾਰ ਸਾਨੂੰ ਨੌਕਰੀ ਲੱਭ ਕੇ ਦੇਵੇ। ਇੱਕ ਲੜਕਾ ਜਾਂ ਲੜਕੀ, ਵੈਸੇ ਇਹ ਚੀਜ਼ ਕਹਿਣੀ ਨਹੀਂ ਚਾਹੀਦੀ, ਇੱਕ ਲੜਕਾ ਜਾਂ ਲੜਕੀ ਆਪਣੀ ਮਤਲਬ ਲਾਈਕ ਆਪਣੇ ਲਾਈਫ ਪਾਰਟਨਰ ਤੱਕ ਖੁਦ ਚੁਣ ਲੈਂਦੇ ਨੇ, ਤਾਂ ਉਹ ਇੱਕ ਜੋਬ ਨਹੀਂ ਖੁਦ ਚੁਣ ਸਕਦੇ ਜਾਂ ਖੁਦ ਨਹੀਂ ਦੇਖ ਸਕਦੇ? ਤਾਂ ਜਸਟ ਇਹ ਚੀਜ਼ ਹੈ। ਮੇਰੇ ਅਕੋਰਡਿੰਗ ਤਾਂ ਨਹੀਂ ਨਹੀਂ ਹੋ ਸਕਣਗੇ, ਕਿਉਂਕਿ ਰੀਜ਼ਨ ਕੀ ਹੈ, ਕਿਉਂਕਿ ਹਾਂ ਕੁਛ ਕੁ ਪਰਸੈਂਟ ਨੂੰ ਜੋਬ ਮਿਲ ਸਕਦੀ ਹੈ, ਬਟ ਜ਼ਿਆਦਾਤਰ ਨਹੀਂ। ਹਾਂ, ਉਹਦੇ ਵਿੱਚ ਵੀ ਕਿਹੜੇ ਆਣਗੇ, ਕੁਛ ਜਿਹੜੇ ਕਲੋਜ਼ ਹੁੰਦੇ ਨੇ ਨਾ, ਲਾਈਕ ਲਗਾ ਲਓ ਜਿਨ੍ਹਾਂ ਦੀ ਸਿਫਾਰਸ਼ ਵਗੈਰਾ ਲਗਾ ਲਓ, ਇਹ ਚੀਜ਼ ਚੱਲ ਸਕਦੀ ਹੈ। ਬਾਕੀ ਸੈਕਿੰਡਲੀ ਕੁਛ ਕੁ ਸਟੂਡੈਂਟਸ ਨੂੰ ਮਿਲੂਗੀ ਜੋਬ, ਸਾਰੇ ਤਾਂ ਤੁਹਾਨੂੰ ਪਤਾ ਹੀ ਹੈ ਯੂਥ ਇੰਨਾ, ਬਟ ਜੋਬਸ ਕਿੰਨੀਆਂ ਕੁ ਨਿਕਲ ਸਕਣਗੀਆਂ?
ਇੰਡਸਟਰੀ ਹੈ ਨਹੀਂ ਆਪਣੀ।
ਇੰਡਸਟਰੀਆਂ ਇੰਨੀਆਂ ਹੈ ਨਹੀਂ। ਬਾਕੀ ਜਿਹੜੀ ਇੰਡਸਟਰੀ ਹੈਗੀਆਂ ਨੇ ਉਹ ਖੁਦ ਬੰਦ ਹੁੰਦੀਆਂ ਜਾ ਰਹੀਆਂ ਨੇ, ਲਾਈਕ ਥਰਮਲ ਪਲਾਂਟ ਵਗੈਰਾ, ਇਹ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਬੰਦ ਹੁੰਦੀਆਂ ਜਾ ਰਹੀਆਂ ਨੇ। ਬਸ ਮੈਂ ਤਾਂ ਇਹ ਚੀਜ਼ ਕਹਿਣਾ ਚਾਹੂੰਗਾ ਕਿ ਫਸਟਲੀ ਤਾਂ ਇਹ ਹੈ ਕਿ ਚਲੋ ਗੌਰਮੈਂਟ ਨੋਟ ਉਹਨਾਂ ਨੂੰ ਵੀ ਕਰਨਾ ਚਾਹੀਦਾ ਕਿ ਜਿਹੜੇ ਵਾਅਦੇ ਕੀਤੇ ਨੇ ਉਹ ਜਲਦੀ ਜਲਦੀ ਕੰਪਲੀਟ ਕਰਨ, ਜਾਂ ਤਾਂ ਵਾਅਦੇ ਕਰਨ, ਜੇ ਕਰਦੇ ਨੇ ਤਾਂ ਕੰਪਲੀਟ ਕਰਨ। ਸੈਕਿੰਡਲੀ ਇਹ ਕਿ ਯੂਥ ਨੂੰ ਵੀ ਥੋੜ੍ਹਾ ਇਹ ਨਹੀਂ ਹੈ ਕਿ ਉਹਨਾਂ ਦੇ ਉੱਪਰ ਡਿਪੈਂਡ ਰਹਿਣ, ਖੁਦ ਦੇ ਦਮ ਦੇ ਉੱਪਰ ਵੀ ਕੁਝ ਕਰਨਾ ਸਟਾਰਟ ਕਰਨ। ਬਾਕੀ thanks ਲੋਟ।
ਕੈਪਟਨ ਸਰਕਾਰ ਨੂੰ ਜਿਵੇਂ ਅੱਜ ਤੁਸੀਂ ਕਹਿ ਰਹੇ ਹੋ ਵੀ ਇੱਕ ਸਾਲ ਪੂਰਾ ਹੋ ਗਿਆ, ਬਟ ਜਿੱਦਾਂ ਉਹਨਾਂ ਨੇ ਪ੍ਰੋਮਿਸਸ ਕੀਤੇ ਸੀਗੇ ਵੀ ਅਸੀਂ ਹਰ ਘਰ 'ਚ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਦੇਵਾਂਗੇ, ਜੇ ਨੌਕਰੀ ਨਹੀਂ ਮਿਲਦੀ ਤਾਂ ਉਹਨੂੰ ਭੱਤਾ ਦੇਵਾਂਗੇ, ਬਟ ਦੇਖਣ 'ਚ ਆਇਆ ਵੀ ਹਾਲੇ ਤੱਕ ਨੋ ਡਾਊਟ ਜੋਬ ਫੇਅਰਸ ਲੱਗੇ ਨੇ, ਬਟ ਉਹਨਾਂ 'ਚ ਵੀ ਜਿਹੜੇ ਜੋਬ ਫੇਅਰਸ ਦੇ ਵਿੱਚ ਵੀ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਉਹ ਵੀ ਉਹਨਾਂ ਦੇ ਮਤਲਬ ਅਕੋਰਡਿੰਗ, ਉਹਨਾਂ ਦੀ ਯੋਗਤਾਵਾਂ ਦੇ ਅਕੋਰਡਿੰਗ ਨਹੀਂ ਹੈ। ਜੇ ਨੌਕਰੀਆਂ ਮਿਲੀਆਂ ਵੀ ਨੇ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਇਸ ਤੋਂ ਜ਼ਿਆਦਾ ਮੈਂ ਨਹੀਂ ਦੇਖਿਆ ਵੀ ਕਿਸੇ ਨੂੰ ਹਜੇ ਤੱਕ ਨੌਕਰੀ ਮਿਲੀ ਹੈ। ਤੋ that means ਵੀ ਸਾਡੇ ਲਈ ਤਾਂ ਇਹੀ ਇੰਪੋਰਟੈਂਟ ਸੀਗਾ ਵੀ ਅਸੀਂ ਜਿੰਨਾ ਪੜ੍ਹ ਰਹੇ ਹਾਂ ਉਹਦੇ ਅਕੋਰਡਿੰਗ ਸਾਨੂੰ ਨੌਕਰੀ ਮਿਲੇ। ਸੋ ਜਿਹੜੇ ਉਹਨਾਂ ਨੇ ਪ੍ਰੋਮਿਸਿਸ ਕੀਤੇ ਸੀਗੇ, I don't think ਕਿ ਉਹ ਹਜੇ ਤੱਕ ਪੂਰੇ ਕਰ ਪਾਏ ਨੇ ਉਹ, ਬਟ ਮੇਬੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੁਝ ਕਰਨਗੇ, ਤਾਂ ਹੋਪ ਫॉर the best.
ਪੂਰੇ ਪਿਛਲੇ ਇੱਕ ਸਾਲ ਤੋਂ ਯਾਨੀ ਕਿ ਪੰਜਾਬ ਸਰਕਾਰ ਦੇ ਵਿੱਚ ਕੁਛ ਚਲੋ ਖਾਮੀਆਂ ਖੂਬੀਆਂ ਹਰੇਕ ਵਿੱਚ ਹੁੰਦੀਆਂ, ਬਟ ਲੇਕਿਨ ਇਹ ਆ ਵੀ ਅਸੀਂ ਇੱਕ ਸਾਲ ਤੋਂ ਪਿਛਲੇ ਡਿਵੈਲਪਮੈਂਟ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਪਟਿਆਲੇ ਦੀ ਖਾਸ ਕਰਕੇ, ਉਸ ਤੋਂ ਕਾਫੀ ਹੱਦ ਤੱਕ ਖੁਸ਼ ਹਾਂ। ਓਵਰਆਲ ਪੰਜਾਬ 'ਚੋਂ ਦੇਖੋ ਹਰੇਕ ਚੀਜ਼ ਨੂੰ ਟਾਈਮ ਲੱਗਦਾ, ਕਿਉਂਕਿ ਪਿੱਛੇ ਅਕਾਲੀ ਅਕਾਲੀ ਸਰਕਾਰ ਨੇ ਬਹੁਤ ਕੁਝ ਯਾਨੀ ਕਿ ਪੰਜਾਬ ਨਾਲ ਬਿਲਕੁਲ ਯਾਨੀ ਕਿ ਇੱਕ ਭੈੜਾ ਵਰਤਾਓ, ਜਿਵੇਂ ਇੰਡੀਆ ਪਾਕਿਸਤਾਨ ਦਾ ਉਹ ਹੁੰਦਾ ਉਵੇਂ ਉਵੇਂ ਦਾ ਯਾਨੀ ਕਿ ਵਿ- ਵਿਤਕਰਾ ਕੀਤਾ ਸੀ ਪੰਜ- ਅਕਾਲੀ ਸਰਕਾਰ ਨੇ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਇਹ ਆ ਵੀ ਉਹਨੂੰ ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ। ਦਸ ਚੋਂ ਫਿਲਹਾਲ ਤਾਂ ਪੰਜ ਨੰਬਰ ਹੀ ਦਾਂਗਾ।
ਨਾ, ਕੁਛ ਵੀ ਨਹੀਂ, ਪੈਚ ਵਰਕ ਜ਼ੀਰੋ।
ਐਵਰੇਜ ਰਿਹਾ, ਮਾੜਾ ਵੀ ਨਹੀਂ ਰਿਹਾ। ਮਤਲਬ ਇੰਨਾ ਵੀ ਨਹੀਂ ਹੈਗਾ ਵੀ ਇੱਕੋ ਸਾਲ 'ਚ ਉਹ ਸਾਰੇ ਜਿੰਨੇ ਵੀ ਵਾਅਦੇ ਕੀਤੇ ਸੀ ਉਹ ਪੂਰੇ ਕਰ ਸਕਣ। ਥੋੜਾ ਬਹੁਤਾ ਟਾਈਮ ਤਾਂ ਲੱਗੂਗਾ ਹੀ। ਇਹ ਤਾਂ ਨਹੀਂ ਹੈਗਾ ਵੀ ਇੱਕ ਸਾਲ ਦੇ ਵਿੱਚ ਏਡਾ ਵੱਡਾ ਖਲਾਰਾ ਪਾਇਆ ਹੋਇਆ ਜਿਹੜਾ ਦਸ ਸਾਲਾਂ ਦਾ ਅਕਾਲੀਆਂ ਦਾ ਵੀ ਇੱਕੋ ਸਾਲ 'ਚ ਕੰਪਲੀਟ ਹੋ ਜਾਵੇ। ਦਸ ਚੋਂ ਅਰਾਊਂਡ ਸੱਤ ਤਾਂ ਬਣਦੇ ਨੇ।
ਵੈਸੇ ਤਾਂ ਵਧੀਆ ਰਿਹਾ, ਪਰ ਜਿਹੜਾ ਵੀ ਰੋਜ਼ਗਾਰ ਜਿਹੜਾ ਦੇਣਾ ਸੀਗਾ, ਉਹ ਉਹਨਾਂ ਨੇ ਦਿੱਤਾ ਨਹੀਂ ਹੈਗਾ ਹਲੇ ਤੱਕ। ਇੱਕ ਸਾਲ ਹੋ ਗਿਆ, ਬੱਚੇ ਹਲੇ ਵੀ ਫਿਰਦੇ ਆ ਨੌਕਰੀਆਂ ਲਈ। ਟੈਨ ਚੋਂ ਫਾਈਵ।
ਸਾਡੇ ਲਈ ਤਾਂ ਕੁਝ ਨਹੀਂ ਕੀਤਾ, ਕਿਉਂਕਿ ਅਸੀਂ ਤਾਂ ਮਤਲਬ ਗ੍ਰੈਜੂਏਸ਼ਨ ਕਰਕੇ ਹੁਣ ਪੜ੍ਹਾਈ ਕਰੀ ਜਾ ਰਹੇ ਹਾਂ, ਬਾਕੀ ਰੁਜ਼ਗਾਰ ਤਾਂ ਸਾਨੂੰ ਕਿਤੇ ਦਿਖਦਾ ਨਹੀਂ ਆ, ਸਾਡੇ ਵੱਲੋਂ ਤਾਂ ਨਹੀਂ। ਉਹ ਵੀ ਤਾਂ ਇੱਦਾਂ ਹੀ ਫਿਰ ਰਹੇ ਨੇ ਮੈਮ, ਉਹਨਾਂ ਨੂੰ ਕਿਹੜੇ ਮਿਲ ਗਿਆ? ਉਹ ਵੀ ਤਾਂ ਸਾਡੇ ਨਾਲੋਂ ਵੀ ਹਾਇਰ ਸਟੱਡੀ ਵਾਲੇ ਬੈਠੇ ਨੇ ਹਲੇ, ਉਹਨਾਂ ਨੂੰ ਵੀ ਨਹੀਂ ਮਿਲਿਆ ਹਜੇ ਤੱਕ ਤਾਂ ਰੁਜ਼ਗਾਰ ਤਾਂ ਜੇ। ਦਸ ਚੋਂ ਦੋ ਤਿੰਨ।
ਸੇਮ ਹੀ ਵਿਊਜ਼ ਨੇ, ਕੁਝ ਖਾਸ ਨਹੀਂ ਕੀਤਾ ਇੰਨਾ ਕੁਝ ਇੱਕ ਸਾਲ ਦੇ ਵਿੱਚ। I think ਇਹਦੇ ਨਾਲੋਂ ਚੰਗਾ ਤਾਂ ਪਹਿਲੇ ਹੀ ਸੀ। ਪਹਿਲਾਂ ਪਹਿਲੇ ਨਹੀਂ ਰੋਂਦੇ ਸੀਗੇ ਅਸੀਂ, ਪਹਿਲੇ ਨਹੀਂ ਵਧੀਆ, ਬਟ ਹੁਣ ਆਇਆ ਤਾਂ ਉਹਦੇ ਨਾਲ ਵੀ ਬੇਕਾਰ। ਫੋਰ।
ਪਹਿਲੇ ਨਾਲੋਂ ਕੋਈ ਇੰਪਰੂਵਮੈਂਟ ਨਹੀਂ ਹੋਈ ਕੁਝ ਖਾਸ, ਪਹਿਲਾਂ ਦੀ ਤਰ੍ਹਾਂ ਹੀ ਆ ਹੁਣ ਵੀ। ਪਹਿਲੇ ਵੀ ਐਵੇਂ ਘੁੰਮਦੇ ਸੀ ਬੱਚੇ ਪੜ੍ਹਾਈ ਕਰਕੇ ਬੇਰੁਜ਼ਗਾਰ, ਹੁਣ ਵੀ ਐਵੇਂ ਹੀ ਨੇ। ਟੈਨ ਚੋਂ ਫਾਈਵ।
ਨਹੀਂ ਜੀ, ਬਈ ਖੁਸ਼ ਨਹੀਂ ਹੈਗੇ ਜੀ ਅਸੀਂ ਉਹਦੀ ਕਾਰਜਕਾਰੀ ਤੋਂ।
ਕਿਉਂ ਨਹੀਂ ਖੁਸ਼?
ਕਿਉਂਕਿ ਕਈ ਤਰ੍ਹਾਂ ਦੇ ਉਹਨਾਂ ਨੇ ਵਾਅਦੇ ਕੀਤੇ, ਜਿਵੇਂ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ, ਉਹ ਉਹਨੂੰ ਇੰਪਲੀਮੈਂਟ ਨਹੀਂ ਕਰ ਸਕੇ ਸਹੀ ਤਰੀਕੇ ਨਾਲ। ਨੰਬਰ ਦੋ 'ਤੇ ਜਿਹੜੇ ਯੂਥ ਲਈ ਕਹਿੰਦੇ ਸੀ ਵੀ ਅਸੀਂ ਨੌਕਰੀਆਂ ਪ੍ਰੋਵਾਈਡ ਕਰਾਂਗੇ, ਉਹ ਵੀ ਨਹੀਂ ਹੋ ਸਕੇ। ਤੀਜੇ ਨੰਬਰ 'ਤੇ ਉਹਨਾਂ ਦਾ ਯਾਨੀ ਕਿ ਵੀ ਮੈਨੂੰ ਲੱਗਦਾ ਵੀ ਜਿਹੜਾ ਨੈਗੇਟਿਵ ਪੁਆਇੰਟ ਆ, ਉਹ ਕਹਿੰਦੇ ਉਹਨਾਂ ਨੇ ਪੰਜਾਬ ਦੇ ਵਿੱਚ ਸਿੱਖਿਆ ਦੇ ਕਈ ਸਕੂਲ ਬੰਦ ਕਰਤੇ ਅਤੇ ਠੇਕਿਆਂ ਦੀ ਗਿਣਤੀ ਵਧਾ ਤੀ। ਇਹਦੇ ਕਰਕੇ ਵੀ ਮੈਨੂੰ ਲੱਗਦਾ ਵੀ ਬਈ ਉਹ ਸਰਕਾਰ ਨੂੰ ਜਿੰਨੀਆਂ ਉਮੀਦਾਂ ਨਾਲ ਅਸੀਂ ਬਾਦਲ ਸਰਕਾਰ ਨੂੰ ਪਿੱਛੇ ਹਟਾ ਕੇ ਉਹਨਾਂ ਨੂੰ ਲਿਆਂਦਾ ਸੀ ਦਸ ਸਾਲਾਂ ਬਾਅਦੋਂ, ਇਹ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਕਿਤੇ ਕਿਤੇ ਦਿਖਾਈ ਦੇ ਰਹੇ ਨੇ। ਜ਼ੀਰੋ।
ਮੇਰੇ ਹਿਸਾਬ ਨਾਲ ਠੀਕ ਠੀਕ ਰਹੀ ਕਾਰਗੁਜ਼ਾਰੀ ਸਰਕਾਰ ਦੀ, ਕਿਉਂਕਿ ਸਰਕਾਰ ਕੋਲ ਇੰਨਾ ਫੰਡ ਹੀ ਨਹੀਂ ਸੀਗਾ ਵੀ ਉਹ ਇੰਨਾ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਸਕਦੇ, ਪਰ ਫਿਰ ਵੀ ਉਹ ਐਫਰਟਸ ਕਰ ਰਹੇ ਨੇਗੇ, ਕਿਉਂਕਿ ਛਿਆਲੀ ਹਜ਼ਾਰ ਕਿਸਾਨਾਂ ਦਾ ਕਰਜ਼ਾ ਮਾਫ ਹੋ ਚੁੱਕਿਆ ਗਾ ਅਤੇ ਚਾਰ ਲੱਖ ਚੁਰਾਨਵੇਂ ਹਜ਼ਾਰ ਕਿਸਾਨਾਂ ਦੀ ਲਿਸਟ ਬਣ ਚੁੱਕੀ ਆ, ਜਿਹੜੀ ਕਿ ਉਹ ਕਹਿ ਰਹੇ ਨੇ ਵੀ ਆਉਣ ਵਾਲੇ ਚਾਰ ਸਾਲਾਂ 'ਚ ਅਸੀਂ ਸਾਰਿਆਂ ਦਾ ਕਰਜ਼ਾ ਮਾਫ ਕਰਾਂਗੇ। ਅਤੇ ਬਾਕੀ ਫੰਡਸ ਦੀ ਕਮੀ ਆ ਸਰਕਾਰ ਕੋਲੇ, ਤਾਂ ਕਰਕੇ ਉਹ ਹੋਰਾਂ ਪਾਸੇ ਵੀ ਫੰਡਸ ਮੈਨੇਜ ਕਰ ਰਹੇ ਨੇ, ਜਿਵੇਂ ਸ਼ਰਾਬ ਸਸ ਸਸਤੀ ਕਰ ਦਿੱਤੀ ਆ ਪੰਜਾਬ 'ਚ। ਸੋ ਇੱਦਾਂ ਮੇਰੇ ਹਿਸਾਬ ਨਾਲ ਫੰਡਸ ਹੋਰ ਜਦੋਂ ਅਰੇਂਜ ਹੋ ਗਏ ਤਾਂ ਪੋਸੀਬਿਲਿਟੀ ਆ ਵੀ ਪੰਜਾਬ ਸਰਕਾਰ ਵਧੀਆ ਕੰਮ ਕਰੂਗੀ। ਵਾਅਦੇ ਸਾਰੇ ਤਾਂ ਨਹੀਂ ਪੂਰੇ ਹੁੰਦੇ ਹੁੰਦੇ, ਕੋਈ ਸਰਕਾਰ ਨਹੀਂ ਵੀ ਨਹੀਂ ਪੂਰਾ ਕਰਦੀ ਹੁੰਦੀ ਵਾਅਦੇ। ਆਪਾਂ ਚਾਹੇ ਮੋਦੀ ਸਰਕਾਰ ਨੂੰ ਦੇਖ ਲਈਏ, ਦੋ ਹਜ਼ਾਰ ਚੌਦਾਂ ਜਦੋਂ ਉਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਵਿੱਚੋਂ ਕੋਈ ਵੀ ਵਾਅਦਾ ਪੂਰਾ ਹਜੇ ਤੱਕ ਸਿਰੇ ਨਹੀਂ ਚੜ੍ਹਿਆ। ਠੀਕ ਹੈ, ਜਿੱਦਾਂ ਸਵਾਮੀਨਾਥਨ ਦੀ ਰਿਪੋਰਟ ਕਿਹਾ ਸੀ ਉਹਨਾਂ ਨੇ ਲਾਗੂ ਕਰਾਂਗੇ, ਉਹਨਾਂ ਦੇ ਵਿੱਚੋਂ ਇੱਕ ਪੁਆਇੰਟ ਵੀ ਲਾਗੂ ਨਹੀਂ ਹੋਇਆ ਅਜੇ ਤੱਕ। ਪਰ ਸਰਕਾਰ, ਕੈਪਟਨ ਸਰਕਾਰ ਫਿਰ ਵੀ ਐਫਰਟਸ ਕਰ ਰਹੀ ਹੈਗੀ। ਮੈਨੂੰ ਲੱਗਦਾ ਗਾ ਵੀ ਸਾਰੇ ਵਾਅਦੇ ਤਾਂ ਨਹੀਂ, ਪਰ ਜਿੰਨੇ ਕੁ ਜਿੰਨੇ ਕੁ ਹੋ ਸਕਦੇ ਨੇ ਤਾਂ ਉਹ ਜ਼ਰੂਰ ਕਰਨਗੇ। ਸਰਕਾਰੀ ਨੌਕਰੀ ਜਿੱਥੇ ਤੱਕ ਗੱਲ ਹੈਗੀ, ਉਹਨੂੰ ਬਹੁਤ ਟਾਈਮ ਲੱਗੂਗਾ, ਕਿਉਂਕਿ ਉਹਦੇ ਲਈ ਬਹੁਤ ਸਾਰੇ ਸਾਧਨ ਚਾਹੀਦੇ ਨੇ, ਬਹੁਤ ਸਾਰੀ ਜਾਂ ਕਹਿ ਲਓ ਇੰਡਸਟਰੀ ਚਾਹੀਦੀ ਹੈ ਜਿਹਦੇ 'ਚ ਸਰਕਾਰ ਨੌਕਰੀਆਂ ਦੇ ਸਕੇ, ਕਿਉਂਕਿ ਗੌਰਮੈਂਟ ਸੈਕਟਰ 'ਚ ਤਾਂ ਜੋਬਸ ਬਹੁਤ ਘੱਟ ਰਹਿ ਗਈਆਂ ਪੰਜਾਬ ਦੇ ਵਿੱਚ। ਤਾਂ ਉਸ ਲਈ ਲੰਬਾ ਪ੍ਰੋਸੈਸ ਚਾਹੀਦਾ ਗਾ। ਕੋਈ ਵੀ ਸਰਕਾਰ ਕੋਈ ਵੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਹੁੰਦੀ, ਚਾਹੇ ਆਮ ਆਦਮੀ ਪਾਰਟੀ ਸਰਕਾਰ ਹੁੰਦੀ, ਵਾਅਦੇ ਤਾਂ ਉਹ ਵੀ ਕਰ ਰਹੇ ਸੀ, ਪਰ ਇੰਨਾ ਛੇਤੀ ਇੰਪਲੀਮੈਂਟ ਕੋਈ ਵੀ ਨਹੀਂ ਕਰ ਸਕਦਾ। ਦਸ ਚੋਂ ਮੈਂ ਇਹਨਾਂ ਨੂੰ ਦੇ ਦਿੰਦਾ ਗਾ ਛੇ ਕੁ ਨੰਬਰ।
ਸਰਕਾਰ ਨੇ ਉਨੇ ਕੰਮ ਨਹੀਂ ਕੀਤੇ ਜਿੰਨੇ ਜਿੰਨੀ ਉਮੀਦ ਸੀ ਸਰਕਾਰ ਤੋਂ। ਜੇ ਕੈਪਟਨ ਸਾਹਿਬ ਚਾਹੁੰਦੇ ਨੇ ਉਹਨਾਂ ਦਾ ਉਹੀ ਨਾਮ ਹੋਏ ਜੋ ਅੱਜ ਤੋਂ ਚੌਦਾਂ ਸਾਲ ਪਹਿਲਾਂ, ਤੇਰਾਂ ਸਾਲ ਪਹਿਲਾਂ ਪਿਛਲੀ ਸਰਕਾਰ ਵਿੱਚ ਸੀ, ਤਾਂ ਉਹਨਾਂ ਨੂੰ ਠੋਸ ਕਦਮ ਤਾਂ ਚੱਕਣੇ ਪੈਣੇ ਨੇ। ਉਹਨਾਂ ਨੇ ਉਹ ਕਹਿੰਦੇ ਨੇ ਵੀ ਮਤਲਬ ਉਹ ਲੋਕਾਂ ਨੂੰ ਬੇਵਕੂਫ ਸਮਝ ਰਹੇ ਨੇ। ਹੈਲੀਕਾਪਟਰ ਤੋਂ ਜਾਂਦੇ ਉਹ ਕਹਿੰਦੇ ਵੀ ਅਸੀਂ ਦੇਖ ਲਿਆ ਜੀ ਖਨਨ ਮਾਫੀਆ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹਨਾਂ ਨੂੰ ਕੀ ਲੱਗਦਾ ਵੀ ਲੋਕਾਂ ਨੂੰ ਨਹੀਂ ਪਤਾ? ਵੀ ਉਹਨਾਂ ਨੂੰ ਨਹੀਂ ਪਤਾ ਸੀ ਪਹਿਲਾਂ ਉਹੀ ਉਹਨਾਂ ਦੀ ਉਹ ਪਾਰਟੀ ਆਪੋਜੀਸ਼ਨ 'ਚ ਸੀ ਅਤੇ ਉਹੀ ਇਹ ਸਾਰੀ ਬਾਦਲ ਸਰਕਾਰ ਖਿਲਾਫ ਬੋਲਦੇ ਸੀ, ਅਤੇ ਹੁਣ ਕਹਿੰਦੇ ਨੇ ਵੀ ਅਸੀਂ ਹੁਣ ਦੇਖਿਆ ਅਤੇ ਅਸੀਂ ਹੁਣ ਕਦਮ ਚੱਕਾਂਗੇ, ਜੋ ਕਿ ਹਜੇ ਵੀ ਨਹੀਂ ਚੱਕੇ ਜਾ ਰਹੇ। ਆਹ ਹੈਲੀਕਾਪਟਰ ਦੀ ਪਹਿਲਾਂ ਦੀ ਗੱਲ ਹੈ ਵੀ ਉਹਨਾਂ ਨੇ ਐਸ ਐਸ ਪੀ, ਹਰੇਕ ਡਿਸਟ੍ਰਿਕਟ ਦੇ ਐਸ ਐਸ ਪੀ ਨੂੰ ਕਿਹਾ ਸੀ ਵੀ ਅਸੀਂ ਵੀ ਜਿਹੜੀ ਜਿਹੜੀ ਡਿਸਟ੍ਰਿਕਟ 'ਚ ਹੋਊਗਾ ਤੁਸੀਂ ਜ਼ਿੰਮੇਵਾਰ ਹੋਵੋਗੇ, ਤਾਂ ਉਹਨਾਂ ਨੂੰ ਹੈਲੀਕਾਪਟਰ ਵਿੱਚ ਕਿਵੇਂ ਪਤਾ ਚੱਲਿਆ? ਦੂਜੀ ਗੱਲ ਆਉਂਦੀ ਹੈ ਜੀ ਰੁਜ਼ਗਾਰ ਰੁਜ਼ਗਾਰ ਮੇਲਿਆਂ ਦੀ, ਤਾਂ ਉੱਥੇ ਰੁਜ਼ਗਾਰ ਮੇਲੇ ਉਹਨਾਂ ਨੇ ਗਵਰਨਮੈਂਟ ਜੋਬ ਦੀ ਗੱਲ ਕੀਤੀ ਅਤੇ ਉਹ ਰੁਜ਼ਗਾਰ ਮੇਲੇ ਲਾ ਰਹੇ ਨੇ, ਉਹ ਹੋਰ ਕੰਪਨੀਆਂ ਨੂੰ ਕਹਿ ਰਹੇ ਨੇ ਵੀ ਤੁਸੀਂ ਆਓ, ਤਾਂ ਇਹ ਕਿਹੜੇ ਕਿਹੜੇ ਪਾਸੋਂ ਇਹ ਮਤਲਬ ਉਹ ਪੂਰਾ ਕਰ ਰਹੇ ਨੇ? ਇਹ ਕੋਈ ਗਵਰਨਮੈਂਟ ਜੋਬਸ ਤਾਂ ਨਹੀਂ ਹੋਈਆਂ। ਅਤੇ ਜਿਹੜੀ ਹੋਰ ਵੀ ਗੱਲ ਹੈ ਵੀ ਰੁਜ਼ਗਾਰ ਮੇਲਿਆਂ ਦਾ ਪਤਾ ਚੱਲਿਆ ਵੀ ਹਾਂ ਪੰਜ ਸੌ ਰੁਪਈਆ ਦੇ ਤਾ, ਇਹਨੂੰ ਦੇ ਤਾ, ਅਤੇ ਐਂ ਭੀੜ ਇਕੱਠੀ ਕਰ ਰਹੇ ਨੇ, ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਥੋੜ੍ਹਾ ਕੰਮ ਕਰਨ ਦੀ ਲੋੜ ਹੈ। ਦੇਖੋ ਜੀ, ਵਾਅਦੇ ਤਾਂ ਚਲੋ ਹਰੇਕ ਸਰਕਾਰ ਕਰਦੀ ਹੈ, ਉਹ ਤਾਂ ਇੱਕ ਪੋਲੀਟੀਕਲ ਕਹਿ ਲਓ ਤੁਸੀਂ ਮਾਰਕੀਟਿੰਗ ਚੱਲਦੀ ਹੈ ਅੱਜ ਕੱਲ੍ਹ, ਅਤੇ ਉਹ ਉਹਨਾਂ ਨੂੰ ਜੋ ਲਿਖ ਕੇ ਦੇ ਦਿੰਦੇ ਨੇ ਉਹ ਬ ਬੋਲ ਦਿੰਦੇ ਨੇ, ਅਤੇ ਜਿਹੜੇ ਲਿਖਣ ਵਾਲੇ ਨੇ ਉਹਨਾਂ ਨੂੰ ਇਹ ਪਤਾ ਨਹੀਂ ਵੀ ਜੋ ਤੁਸੀਂ ਕਹਿ ਰਹੇ ਹੋ ਉਹ ਚੀਜ਼ਾਂ ਹੋ ਸਕਦੀਆਂ ਨੇ, ਨਹੀਂ ਹੋ ਸਕਦੀਆਂ। ਅਤੇ ਮੈਨੂੰ ਤਾਂ ਕੈਪਟਨ ਸਾਹਿਬ 'ਤੇ ਹੈਰਾਨੀ ਹੈ ਵੀ ਉਹਨਾਂ ਨੇ ਵੀ ਬੋਲਣ ਵੇਲੇ ਮਤਲਬ ਇਹ ਸੋਚਿਆ ਹੀ ਨਹੀਂ ਵੀ ਜੋ ਲਿਖਿਆ, ਜੋ ਮੈਂ ਬੋਲਣਾ, ਉਹ ਚੀਜ਼ ਹੋ ਵੀ ਸਕਦੀ ਹੈ ਕਿ ਨਹੀਂ। ਬੇਰੁਜ਼ਗਾਰੀ ਅਤੇ ਨਸ਼ਾ, ਇਹ ਮੁੱਦੇ ਬਹੁਤ ਪਹਿਲਾਂ ਤੋਂ ਚੱਲਦੇ ਆ ਰਹੇ ਨੇ। ਇਹ ਹਰੇਕ ਵਾਰ ਇਹ ਹੁੰਦਾ ਜਦੋਂ ਬਾਦਲ ਬਾਦਲ ਦੀ ਸਰਕਾਰ ਹੁੰਦੀ ਹੈ ਤਾਂ ਕੈਪਟਨ ਸਾਹਿਬ ਬੋਲਦੇ ਨੇ, ਕੈਪਟਨ ਦੀ ਸਰਕਾਰ ਆਊ ਹੁਣ ਬਾਦਲ ਸਾਹਿਬ ਬੋਲਣਗੇ, ਤਾਂ ਇਹ ਚੱਲਦਾ ਰਹਿੰਦਾ। ਜੇ ਇਹਨਾਂ ਨੂੰ ਕਰਨਾ ਤਾਂ ਉਹ ਉਹਨਾਂ ਨੂੰ ਚਾਹੀਦਾ ਵੀ ਉਹ ਇਹ ਚੀਜ਼ਾਂ ਦੀ ਜਗ੍ਹਾ ਲੋਕਾਂ ਨੂੰ ਇੰਪਲੋਇਮੈਂਟ ਦੇਣ। ਲੋਕ ਵਿਹਲੇ ਹੋਣਗੇ ਤਾਂ ਉਹ ਓਬਵੀਅਸਲੀ ਨਸ਼ਿਆਂ ਵੱਲ ਜਾਣਗੇ, ਲੋਕਾਂ ਕੋਲ ਇੰਪਲੋਇਮੈਂਟ ਹੋਊ, ਲੋਕ ਕੋਈ ਕੰਮ ਕਰਨਗੇ ਤਾਂ ਉਹ ਨਸ਼ਿਆਂ ਵੱਲ ਨਹੀਂ ਜਾਣਗੇ। ਅਤੇ ਬਾਕੀ ਦੇਖੋ ਜਿਹੜੇ ਵਾਅਦੇ ਨੇ ਉਹ ਤਾਂ ਹੁਣ ਟਾਈਮ ਹੀ ਦੱਸੂ ਪੂਰੇ ਕਰਦੇ ਨੇ ਕਿ ਨਹੀਂ। ਚਾਰ ਨੰਬਰ।
ਜਿਵੇਂ ਕਿ ਤੁਸੀਂ ਸੁਣਿਆ ਕਿ ਪੰਜਾਬ ਦੇ ਜ਼ਿਆਦਾਤਰ ਲੋਕ ਇਸ ਸਰਕਾਰ ਦੇ ਇੱਕ ਸਾਲ ਤੋਂ ਬਿਲਕੁਲ ਵੀ ਖੁਸ਼ ਦਿਖਾਈ ਨਹੀਂ ਦੇ ਰਹੇ ਅਤੇ ਇਸ ਸਰਕਾਰ ਨੂੰ ਭੰਡਦੇ ਦਿਖਾਈ ਦੇ ਰਹੇ ਨੇ। ਕਸੂਰ ਸਰਕਾਰ ਦਾ ਵੀ ਨਹੀਂ ਹੈ, ਵਾਅਦੇ ਹੀ ਇੰਨੇ ਵੱਡੇ ਕਰ ਲਏ ਗਏ ਨੇ ਕਿ ਉਹਨਾਂ ਨੂੰ ਪੂਰਾ ਕਰਨਾ ਲਗਭਗ ਨਾਮੁਮਕਿਨ ਹੈ। ਸ਼ਾਇਦ ਇਸੇ ਕਰਕੇ ਪੰਜਾਬ ਦੇ ਲੋਕ ਇਸ ਤੋਂ ਨਾ ਖੁਸ਼ ਦਿਖਾਈ ਦੇ ਰਹੇ ਨੇ। ਇਹ ਤਾਂ ਸੀ ਕੁਝ ਉਹਨਾਂ ਲੋਕਾਂ ਦੀ ਰਾਏ ਜੋ ਅਸੀਂ ਤੁਹਾਨੂੰ ਦਿਖਾਈ ਹੈ, ਪਰ ਹੁਣ ਅਸੀਂ ਤੁਹਾਡੇ ਤੋਂ ਵੀ, ਪੰਜਾਬ ਦੇ ਲੋਕਾਂ ਤੋਂ ਵੀ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਇਸ ਸਰਕਾਰ ਦੇ ਇੱਕ ਸਾਲ ਦੇ ਕਾਰਜਕਾਲ ਤੋਂ ਖੁਸ਼ ਹੋ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਦੇ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ The Punjab TV ਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ The Punjab TV ਨਾਂ ਦਾ ਪੇਜ ਵੀ ਹੈ, ਉਸ ਪੇਜ ਨੂੰ ਜ਼ਰੂਰ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।